ਵਾਅਦੇ ਦੇ ਮੁਤਾਬਕ ਅਸੀਂ
ਤੂੰ ਵੀ ਇਹਨਾਂ ਨੂੰ ਬੋਲਣਾ, ਤੂੰ ਤਾਂ ਲਖੋਤਾ ਇੱਧਰ ਨੂੰ ਹੋ ਵੀਰ ਜੀ ਕਹਿੰਦੀ ਨੂੰ।
ਵਾਅਦੇ ਦੇ ਮੁਤਾਬਕ ਅਸੀਂ ਅੱਠ ਅੱਠ ਵਜੇ ਤੋਂ ਥੋੜ੍ਹਾ ਜਿਹਾ ਲੇਟ ਸ਼ੁਰੂ ਕਰਿਆ, ਕਿਉਂਕਿ ਰੋਟੀ ਪਾਣੀ ਖਾਣਾ ਤਾਂ ਕੱਲ੍ਹ ਫਿਰ ਟਾਈਮ ਨਹੀਂ ਲੱਗਿਆ। ਅੱਜ ਰੋਟੀ ਪਾਣੀ ਖਾ ਕੇ ਅਸੀਂ ਲਾਈਵ ਹੋ ਗਏ। ਅੱਧੇ ਕੁ ਖਾ ਰਹੇ ਆ, ਅੱਧਿਆਂ ਕੁ ਨੇ ਖਾ ਲਿਆ। ਤੇ ਆਜੋ ਫਿਰ ਫਟਾਫਟ ਜੁੜ ਜਾਓ ਲਾਈਵ 'ਚ, ਕੱਲ੍ਹ ਵਾਂਗੂ ਲਾ ਦਿਓ ਰੌਣਕਾਂ। ਆਜੋ ਆਜੋ ਫਟਾਫਟ ਆਜੋ ਆਜੋ।
ਆ ਗਿਆ ਨੋਟੀਫਿਕੇਸ਼ਨ।
ਤੇ ਆ ਲਓ ਜੀ ਇੱਧਰ ਵੱਡੀ ਸਿਸਟਰ ਮੈਡਮ ਜੀ ਤੇ ਛੋਟੀ ਸਿਸਟਰ, ਤੇ ਆਹ ਦੇਖੋ ਜੀ ਸਾਡੇ ਚਿੰਗੜੇ ਬੁੰਗੜੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਇਹਨੂੰ ਤਾਂ ਆਹ ਤਾਂ ਲਕੋਈ ਦਿੰਦੀ ਆ।
ਹੈਲੋ ਜੀ, ਹੈਲੋ ਹੈਲੋ ਸਾਰਿਆਂ ਨੂੰ ਹੈਲੋ।
ਇਹਨੂੰ ਕਾਹਨੂੰ ਲਕੋਣਾ ਤੂੰ ਦੇਣਾ ਮੈਂ ਤਾਂ
ਦੋ ਬੱਚੇ ਇੱਧਰ ਖੜੇ ਆ ਸਾਡੇ, ਇਹਨਾਂ ਨੂੰ ਵੀ ਮਿਲੋ। Hello hello. ਲਓ ਜੀ ਜੁੜ ਜਾਓ ਫਿਰ ਫਟਾਫਟ ਹੁਣ ਲਾਈਵ 'ਚ, ਫਟਾਫਟ ਕਮੈਂਟਾਂ ਦੀ ਨੇਰੀ ਲਿਆ ਦਿਓ।
ਆ ਲੈ ਇੱਧਰ ਗੱਲ ਸੁਣ, ਮੈਂ ਨਾਰਾਜ਼ ਹੋ ਜਾਣਾ ਡਾਕਟਰ ਗੁਲਾਟੀ ਨਿਗਾਹ ਨਹੀਂ ਗੱਲ ਕਰੀ।
ਕਿਵੇਂ ਹੋ ਜੀ, ਕਿਵੇਂ ਹੋ? ਹਾਂ ਡਾਕਟਰ ਗੁਲਾਟੀ ਸਾਹਿਬ ਰਹਿ ਗਏ ਜੀ, ਮਿਲੋ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਕੰਨੀ ਤੋਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਸੀਂ ਤਾਂ ਮੇਨ ਬੰਦੇ ਦੋ ਹੀ ਰਹਿ ਗਏ ਤੇ ਹੈਂ ਦੱਸ
ਹਾਂ ਮੇਨ ਬੰਦੇ ਰਹਿ ਗਏ ਤੇ ਜੀ। ਲਓ ਜੀ ਅੱਜ ਹੈਗੀ ਉਨੱਤੀ ਤਰੀਕ, ਤੁਹਾਨੂੰ ਤੀਹ ਆ?
ਤੀਹ ਅੱਜ, ਕੱਲ ਇਕੱਤੀ ਆ।
ਅੱਛਾ ਕੱਲ੍ਹ ਨੂੰ ਇਕੱਤੀ ਆ, ਸੌਰੀ ਮੈਨੂੰ ਡੇਟਾਂ ਦਾ ਹੀ ਨਹੀਂ ਪਤਾ। ਸਾਰਿਆਂ ਨੂੰ ਤੁਹਾਨੂੰ ਐਡਵਾਂਸ 'ਚ ਹੈਪੀ ਨਿਊ ਈਅਰ ਜੀ। ਕੱਲ੍ਹ ਨੂੰ ਵੀ ਲਾਈਵ ਹੋਵਾਂਗੇ, ਕੋਈ ਗੱਲ ਨਹੀਂ, ਉਹਦੇ 'ਚ ਵੀ ਬੋਲਾਂਗੇ ਹੈਪੀ ਨਿਊ ਈਅਰ। ਤੇ ਆਹ ਦੇਖੋ ਜੀ ਇੱਧਰ ਦੋ ਉੱਧਰ ਖੜੇ ਆ, ਆਹ ਲਾਲ ਟੋਪੀ ਵਾਲੀ ਦੀਦੀ ਖੜੀ ਆ, ਆਹ ਇੱਧਰ ਕਾਲੀ ਟੋਪੀ ਵਾਲੀ ਦੀਦੀ ਖੜੀ ਆ, ਤੇ ਆਹ ਗੁਰਜੋਤ ਸਿੰਘ।
ਉਹ ਭੱਜ ਗਿਆ।
ਲਾਲ ਪਟਕੇ ਵਾਲਾ ਸਾਈਡ ਹੋ ਜਾ, ਸਾਈਡ।
ਰਾਮ ਰਾਮ ਜੀ, ਰਾਮ ਰਾਮ ਸੰਦੀਪ ਜੀ, ਰਾਮ ਰਾਮ।
ਆ ਗਏ।
ਠੀਕ ਹੋ ਜੀ? ਹਾਂ ਜੀ, ਹਾਂ ਜੀ,
ਮੇਰਾ ਫੋਨ,
ਕਹਾਂ ਸੇ ਹੋ, ਕੈਸੇ ਹੋ, ਠੀਕ ਹੋ?
ਠੀਕ ਆ ਜੀ, ਠੀਕ ਆ।
ਮੇਰਾ ਫੋਨ।
ਅਸੀਂ ਰੋਪੜ ਸ਼ਹਿਰ ਤੋਂ ਆ ਜੀ, ਸਾਡਾ ਰੋਪੜ ਸ਼ਹਿਰ ਆ।
ਗੁਲਾਟੀ ਸਾਹਿਬ ਕਿੱਦਾਂ?
ਗੁਲਾਟੀ ਸਾਹਿਬ ਠੀਕ ਆ ਜੀ,
ਠੀਕ ਆ ਜੀ, ਠੀਕ ਆ।
ਮੌਜ ਮਸਤੀ ਮਾਰ ਲਓ।
ਗੁਲਾਟੀ ਸਾਹਿਬ ਵਧੀਆ, ਘੈਂਟ ਜੀ, ਘੈਂਟ ਮਿਊਜ਼ਿਕ ਸਵੈਗ ਐਨ ਵਧੀਆ ਜੀ, ਵਧੀਆ ਵਧੀਆ।
ਇਹ ਪਾਣੀ ਹੈ।
ਇੱਧਰ ਲੰਗਰ ਪਾਣੀ ਚੱਲ ਰਿਹਾ। ਤੇ ਇੱਧਰ ਦੇਖੋ ਜੀ ਸਾਡੀ ਮੈਡਮ, ਤੇ ਇੱਧਰ ਦੇਖੋ ਜੀ, ਆਹ ਦੇਖੋ ਇੱਧਰ ਕਿਆ ਬਣਾਇਆ ਵਾ ਬੱਚਿਆਂ ਨੇ, ਸੀਕਰੇਟ ਰੂਮ ਆਪਣਾ, ਕਿਆ ਕਰ ਰਹੇ ਆ ਇਹ।
ਕੰਬਲ ਚੱਕ ਲਿਆਇਓ, ਕੰਬਲ ਚੱਕ ਲਿਆਓ।
ਸਤਿ ਸ਼੍ਰੀ ਅਕਾਲ ਜੀ ਸੁਖਮਨ ਸੈਣੀ, ਸਤਿ ਸ਼੍ਰੀ ਅਕਾਲ ਜੀ।
ਬਾਏ ਜੀ।
ਬਾਏ ਜੀ, ਬਾਏ ਬਾਏ। ਓਏ ਮੇਰੀ ਗੱਲ ਸੁਣੋ, ਸਾਰੇ ਉੱਥੇ ਆਓ ਬਾਹਰ, ਅੰਦਰ ਕਿਸੇ ਨੇ ਨਹੀਂ ਆਉਣਾ, ਬਾਹਰ ਆਓ, ਉੱਥੇ ਬੈਠੋ ਸਾਰੇ ਜਣੇ, ਉੱਥੇ ਗੱਲ ਕਰਨੀ ਆਪਾਂ ਨੇ। ਚਲੋ ਬਾਹਰ ਆ ਜਾਓ ਛੇਤੀ।
ਮਨੀ ਸੈਣੀ ਵਾਲੀ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਤੁਸੀਂ ਅੱਜ ਇਕੱਲੇ ਇਕੱਲੇ ਜੇ ਨਾ ਬੈਠੋ, ਖਿੱਲਰ ਕੇ ਜੇ ਇਕੱਠੇ ਜੇ ਹੋ ਕੇ ਬੈਠੋ, ਕੱਲ੍ਹ ਵਾਂਗੂ ਜਿਵੇਂ ਕੱਲ੍ਹ ਬੈਠੇ ਤੇ।
ਆ ਜਾ, ਆ ਜਾ ਸ਼ਾਹ ਸ਼ਾਹ ਉਹ ਇੱਧਰ ਹੋ ਜਾ, ਸਾਂਝ ਨੂੰ ਆ
ਰੋਟੀਆਂ ਜਾਣ ਦੋ, ਫਿਰ ਬੰਦੇ ਇਕੱਠੇ ਆ ਬੈਠੇ।
ਸਰਦਾਰ ਜੀ ਏਕ ਬਾਤ ਹੈ, ਪਰਿਵਾਰ ਏਕ
ਜਾ ਮੇਰੇ। ਉਹ ਉਰੇ ਨੂੰ ਆ ਜਾ ਪੁੱਤ, ਤੂੰ ਮੇਰੇ ਕੋਲ ਨੂੰ ਸਾਂਝ
ਸ਼ੋਰ ਵੀਡੀਓ ਬਣਾ ਰਹੀ ਹੈ। ਹਾਂਜੀ ਹਾਂਜੀ, ਸਾਰਾ ਪਰਿਵਾਰ ਇਕੱਠਾ ਜੀ ਸਾਡਾ, ਕਿਉਂਕਿ ਬੱਚੇ ਆਏ ਵੇ ਛੁੱਟੀਆਂ ਕੱਟਣ।
ਇੱਥੇ ਬਹਿ ਜਾ, ਮੇਰੇ ਕੋਲ ਆ ਜਾ।
ਛੋਟੀ ਸਿਸਟਰ ਆ, ਅੱਜ ਅਸੀਂ ਵੱਡੀ ਸਿਸਟਰ ਦੇ ਘਰੇ ਆਏ ਵੇ ਆ, ਡਿਨਰ ਤੇ ਆਏ ਤੇ ਅੱਜ ਕਹਿੰਦੀ ਡਿਨਰ ਕੱਲ੍ਹ ਨੂੰ ਮੇਰੇ ਕਹਿੰਦੀ, ਤੁਹਾਨੂੰ ਪਤਾ ਹੀ ਆ ਕੱਲ੍ਹ ਕਿਹਾ ਤਾਂ।
ਹਡੀਨਰ ਅਸੀਂ ਛਕ ਲਿਆ ਜੀ, ਹਡੀਨਰ।
ਹਾਂ, ਡਿਨਰ ਛਕ ਲਿਆ ਅਸੀਂ।
ਹਡੀਨਰ ਛਕ ਲਿਆ ਜੀ।
ਐ ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਦੁਬਾਰਾ ਬੁਲਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਬਜ਼ੀ ਬਣਾਈ ਤੇ ਕੁੜੀ ਨੇ ਵਧੀਆ, ਆਲੂ ਮਾ ਗਾਜਰ, ਗਾਜਰ ਮਾ ਮਟਰ, ਮਟਰ ਮਾ ਟਮਾਟਰ, ਗੋਭੀ ਮਾ ਆਜਰ
ਸਤਿ ਸ਼੍ਰੀ ਅਕਾਲ। ਹਾਂ
ਆਲੂ।
ਹਾਂ
ਆਲੂ, ਗੋਭੀ ਮਾ ਆਲੂ, ਆਲੂ ਮਾ ਗਾਜਰ, ਗਾਜਰ ਮਾ ਮਟਰ, ਨਾਲ ਤੋਂ ਦਹੀਂ, ਦਹੀਂ ਮਾ
ਹਾਂ ਹਾਂ ਹਾਂਜੀ।
ਸਿੱਧਾ ਸਿੱਧਾ ਕਹਿ ਦੋ ਨਾਨੂ।
ਕਾਲੀ ਮਿਰਚ ਤੇ ਕਾਲਾ ਲੂਣ।
ਹੈਲੋ, ਫੋਨ ਬੰਦ ਕਰੋ ਆਪਣਾ।
ਤੇ
ਹੂੰ।
ਸਿੱਧਾ ਸਿੱਧਾ ਕਹਿ ਦੋ ਨਾ।
ਤੂੰ ਕਿੱਥੇ ਫੱਟੇ
ਹਾਂ, ਕਿਆ ਸਿੱਧਾ ਸਿੱਧਾ ਕਿਆ ਕਹਿ ਦੋ, ਇੱਥੇ ਆ ਤੂੰ।
ਮਿਕਸ ਸਬਜ਼ੀ ਬਣਾਈ ਆ।
ਸੋਨੀ ਰਾਮਗੜੀਆ ਜੀ ਹੋ ਗਈ ਆਮਦ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਆ ਲਓ ਜੀ ਕਾਲੀ ਟੋਪੀ ਵਾਲੀ ਦੀਦੀ, ਆ ਇੱਧਰ ਲਾਲ ਟੋਪੀ ਵਾਲੀ ਦੀਦੀ ਤੇ ਆਹ ਇੱਧਰ ਸਾਡੀ ਮੈਡਮ ਜੀ।
ਮੇਰਾ ਫੋਨ ਗਿਆ ਹੁਣ।
ਮੰਮਾ ਮਾਮੂ ਮਾਮੂ ਤੂੰ ਨਹੀਂ ਲਗਾਣਾ ਸੀ।
ਹਾਂਜੀ ਪੁੱਤ, ਹਾਂਜੀ ਹਾਂਜੀ। ਹਾਂ, ਇਹ ਨਹੀਂ ਲਾਉਣਾ, ਇਹ ਦੇਖਾਂਗੇ। ਨਾਈਸ your blog. ਹਾਂਜੀ, ਠੀਕ ਆ ਜੀ।
ਆ ਨਾਈਸ your blog ਹੋਣਾ ਅਮਰਦੀਪ ਹੈ।
ਮੈਂ ਪੜ੍ਹਦੀ ਹਾਂ, ਸਾਨੂੰ ਪੜ੍ਹਨੀ।
ਹੋਰ ਸੁਣਾਓ ਜੀ, ਕਿਵੇਂ ਹੋ?
ਬੜੇ ਆਲੇ ਖਟੋਲੇ ਚ ਮੈਂ ਵੀ ਆ ਪਾਣੀ।
ਬਸ ਵੱਧ ਤੋਂ ਵੱਧ ਸਪੋਰਟ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਸਾਡੇ ਨੂੰ, ਤਾਂ ਕਿ ਹੋਰ ਵੀ ਵਧੀਆ ਵਧੀਆ ਬਲੌਗ ਲਿਆਈਏ ਅਸੀਂ।
ਬੜੇ ਆਲੇ ਖਟੋਲੇ ਨੀਲਮਾ ਜਿਹੜਾ ਮੈਂ ਮਾਮੂ ਇੱਕ ਬੋਲੀ ਵੀ ਤਾਂ ਸੁਣਾਣੀ ਹੈ।
ਹਾਂਜੀ ਪੁੱਤ, ਹਾਂਜੀ ਹਾਂਜੀ, ਬੋਲੋ। ਹਾਂ, ਸੁਣਾਓ ਬੋਲੀ।
ਚਲ ਮੈਂ ਐਕਸ਼ਨ ਕਰਕੇ ਸੁਣਾ।
ਹਾਂ ਹਾਂ, ਐਕਸ਼ਨ ਕਰਕੇ ਸੁਣਾਓ। ਆ ਲਓ ਜੀ, ਕੁੜੀ ਐਕਸ਼ਨ ਕਰਕੇ ਬੋਲੀ ਸੁਣਾਉਣ ਲੱਗੀ ਹੈ, ਸੁਣਾਓ।
ਕਤਾਰੋ ਸੀ, ਉਹ ਉਹਨੂੰ ਹਲਵਾਈ ਦੀ ਦੁਕਾਨ ਤੇ ਲੈ ਕੇ ਗਈ।
ਹੂੰ ਹੂੰ
ਬਹਿ ਜਾਓ, ਕੰਬਲ ਚੱਕ ਲੈ ਤੁਸੀਂ ਅੰਦਰ। ਕੁੜੀ ਕਹਿੰਦੀ ਬੀਬੀ ਮੈਂ
ਕੁੜੀ ਕਹਿੰਦੀ, ਬੀਬੀ ਮੈਂ ਲੱਡੂ ਖਾਣਾ। ਤਾਰੋ ਕਹਿੰਦੀ, ਛੱਡ ਪਰਾਂ, ਲੱਡੂ ਵੀ ਕੋਈ ਖਾਣੇ ਦੀ ਚੀਜ਼ ਹੈ? ਤੂੰ ਬਰਫੀ ਖਾ ਲੈ, ਜਲੇਬੀ ਖਾ ਲੈ, ਰਸਗੁੱਲੇ ਖਾ ਲੈ। ਕੁੜੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ ਹੈ।
ਹੂੰ ਹਾਂ।
ਭਾਈ ਵੀ ਬੜਾ ਖ ਨਹੀਂ, ਭਾਈ ਨੇ ਦੂਜੇ ਪਾਸੇ ਨੂੰ ਮੂੰਹ ਕਰਿਆ।
ਹੂੰ
ਤਾਰੋ ਨੇ ਚੁੱਕ ਕੇ ਲੱਡੂ ਆਪਣੀ ਕੁੜੀ ਨੂੰ ਦੇ ਦਿੱਤਾ।
ਹੂੰ
ਭਾਈ ਵੀ ਬੜਾ ਖਚਰਾ ਸੀ, ਦੇਖ ਲਿਆ, ਨਾਲੇ ਮਾਰੀ ਅੱਖ, ਇੱਥੇ ਲੱਡੂ ਰੱਖ ਬੇਬੀ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ ਬੇਬੀ, ਇੱਥੇ ਲੱਡੂ ਰੱਖ।
ਹੂੰ
ਕਿਹਦੇ ਪਾਣੀ ਦਿੱਤਾ
ਹਾਂ, ਸੋਹਣਾ ਹੈ ਜੀ, ਸੋਹਣਾ। ਆ ਦੇਖੋ ਇੱਧਰ ਤੇ
ਮੈਂ ਤਾਂ ਪਹਿਲਾਂ ਹੀ
ਜਦ ਮਨ ਸਿੱਧਾ ਕਹਿਣਾ ਵੀ ਪਾਣੀ ਚੱਕ।
ਵੈਰੀ ਨਾਈਸ ਫੈਮਿਲੀ Jasvir Kaur ji, very nice family. Jagdish Chandel, ਹਾਏ ਜੀ ਹਾਏ। ਹਾਂਜੀ ਹਾਂਜੀ ਹਾਂਜੀ।
ਸੋ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸੋਨੀ ਸੋਨੀ ਜੀ ਹਾਏ ਹਾਏ। ਤੇ ਤੇ ਕੁੜੀਆਂ,
ਕਹਿੰਦੇ ਕੁੜੀਏ ਲੱਡੂ ਹੀ ਮਿ- ਮਿੱਧਤਾ।
ਹਾਂ ਕੁੜੀਏ ਤਾਂ ਲੱਦੂਏ ਮਿੱਧ ਦਾ ਹੈ। ਕੁੜੀਏ ਕੁੜੀਏ ਲੱਦੂਏ ਮਿੱਧ ਦਾ ਦਾ ਹੂੰ।
ਅਜੀ ਯਾਰ ਮੈਨੂੰ ਪਤਾ।
ਬਹਿ ਜਾ, ਬਹਿ ਜਾ।
ਸਾਡਾ
ਸਦਾ ਖੁਸ਼ ਰੱਖੇ ਵਾਹਿਗੁਰੂ।
ਅੰਮ੍ਰਿਤਪਾਲ ਕੌਰ, thank you ਜੀ, thank you Amritpal ਜੀ, thank ਯੂ.
ਆ ਦੇਖ ਇੱਧਰ ਦੇਖ, ਕਰੀ ਕਰੀ
ਇੱਧਰ ਵੀ ਕਰਦੀ, ਤੂੰ ਵੀ ਕਰ, ਤੂੰ ਵੀ ਕਰ।
ਆਹਾ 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 ਆਹਾ
ਆਹਾ, ਓਹੋ ਓਹੋ,
ਦੂਜੇ।
ਏ ਆਹਾ ਆਹਾ ਆਹਾ।
ਆਹਾ ਆਹਾ।
ਆਹ ਦੇਖੋ ਉਧਰ ਉਹ ਦੋ ਫੋਨ 'ਚ ਬੜੇ ਵੇ, ਉਹਨਾਂ ਨੂੰ ਹੋਰ ਕੋਈ ਕੰਮ ਨਹੀਂ।
ਉਹ ਹਰ ਗੁਣਾ ਦੇ।
ਉਹ ਤਾਂ ਲੇਟ ਆਉਂਦਾ ਉਹਦੇ ਟੀਵੀ 'ਚ।
ਹਰਗੁਣ ਆ ਦੇਖ।
ਅਕਬਰ ਰਾਏ, ਹਾਏ ਜੀ, ਹਾਏ ਹਾਏ।
ਕਾਲੀ ਟੋਪੀ ਵਾਲੀ ਦੀਦੀ ਲੰਗਰ ਪਾੜ ਕੇ ਹਟ ਗਏ।
ਅਕਬਰ ਰਾਏ, ਹਾਏ ਜੀ ਹਾਏ।
ਹਾਂ, ਇਹ ਲੰਗਰ ਪਾੜ ਕੇ ਹਟੀ ਆ ਬੈਠੀ ਤਾਂ ਹੀ।
ਉਹ ਕਾਲੀ ਟੋਪੀ ਵਾਲੀ।
ਅੱਛਾ ਹਾਂ, ਇੱਧਰ ਬੈਠੀ ਕਾਲੀ ਟੋਪੀ ਵਾਲੀ।
ਹੈਲੋ।
ਹਾਂਜੀ ਹਾਂਜੀ, ਖਿੱਚ ਕੇ ਰੱਖੋ ਬਸ ਕੰਮ ਨੂੰ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਚੈਨਲ ਨੂੰ, ਨਾਲੇ ਆਪਣੇ ਜਿਹੜੇ ਦੂਏ ਬਲੌਗ ਹੁੰਦੇ ਆਪਾਂ ਡੇਲੀ ਬਲੌਗ ਪਾਉਂਦੇ ਆ, ਉਹਨਾਂ ਨੂੰ ਫੁੱਲ ਵਾਚ ਕਰੇ ਕਰੋ ਜੀ, ਤਾਂ ਕਿ ਵਾਚ ਟਾਈਮ ਪੂਰਾ ਹੋ ਸਕੇ ਛੇਤੀ ਤੋਂ ਛੇਤੀ।
ਹੁਣ ਮੇਰੇ ਪਰੇ ਕੈਮਰਾ ਰੱਖਣਾ।
ਨਾ ਨਾ, ਕੈਮਰਾ ਆਪਾਂ ਘੁਮਾਉਂਦੇ ਰਹਿਣਾ।
ਕਾਲੀ ਟੋਪੀ
ਹਾਂਜੀ।
ਜੋਤ, ਸੁਣਾ ਕੋਈ ਗੱਲਬਾਤ।
ਰੱਬ ਦੇ ਘਰ ਦੀ।
ਹਾਂ, ਹੈਪੀ ਨਿਊ ਈਅਰ ਇਹ ਕਹਦੇ ਸਾਰਿਆਂ ਨੂੰ ਐਡਵਾਂਸ ਚ।
ਹੈਪੀ ਨਿਊ ਇਅਰ ਐਡਵਾਂਸ।
ਹਾਂ, ਗਾਣਾ ਹੀ ਸੁਣਾ ਦੇ ਮੂਸੇ ਵਾਲੇ ਦਾ ਕੋਈ।
चलो बढ़िया है, रोटी पानी खाना भी बहुत बढ़िया है कर रहा है।
ਤੁਸੀਂ ਤੁਸੀਂ ਗੁਰਦੁਆਰੇ ਦੀ ਗੱਲ ਕਰੀਏ ਨਾ।
बच्चों को तो यही है बस फोन। और बताओ, घर परिवार सब ठीक ठाक है?
ਮਨਪ੍ਰੀਤ ਜੀ, ਮਨਪ੍ਰੀਤ ਮੰਨਾ ਜੀ, ਠੀਕ ਆ ਜੀ, ਠੀਕ ਆ ਮਹਾਰਾਜ।
ਬਾਈ ਤੁਹਾਡੇ ਨਾਲ ਤਾਂ ਆਪਣਾਪਨ ਜਿਹਾ ਲੱਗਦਾ ਏ।
ਹਾਂ, thank you ਭਾਜੀ, thank ਯੂ ਆਪ।
ਮਾਂ, ਮੈਂ ਕੁਝ ਕਹਿਣਾ ਇਹਨਾਂ ਨੂੰ।
ਅੱਛਾ ਕਹੋ ਜੀ, ਕਹੋ ਕਹੋ।
ਮੇਰੇ ਵੱਲੋਂ ਸਾਰਿਆਂ ਨੂੰ happy new year.
Thank you ਜੀ, thank you.
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਨਿਊ ਇਅਰ ਐਡਵਾਂਸ ਚ।
ਜਸਵਿੰਦਰ ਸਿੱਧੂ ਜੀ ਆਏ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆ ਦੇਖੋ ਜੀ, ਮੇਰੀ ਭੈਣ ਆ ਇਹ ਸੰਜੂ।
ਹਾਂ। ਹੂੰ।
ਮੈਂ ਕਿਸੇ ਦੀ ਹੈ ਹੀ ਨਹੀਂ।
ਮੈਂ
ਉਹ ਤੂੰ ਮੇਰਾ ਪੁੱਤਾ ਤੂੰ।
ਨਾ ਆ ਜਾ, ਤੂੰ ਵੀ ਆ ਜਾ, ਤੂੰ ਵੀ ਆ ਜਾ।
ਪਾਪਾ ਜੀ ਕਾ ਧਿਆਨ ਰੱਖें।
पापा जी का ध्यान रखा करो, बहुत ठंड है। पापा जी बैठे हार जाए तो इसी तरह रखा करो, ठंड बहुत है, ठंड का मौसम बहुत ज़्यादा ठंड चल रही है अभी। यह महीना है सिर्फ लोहड़ी तक, बाद में हो जाएगी ठंड ठीक। हाँ जी।
Thank you ਜੀ, thank you ਭਾਜੀ, thank you Manpreet ਮੰਨਾ ਜੀ। ਅ, ਅ, ਮਲਕੀਤ, ਹੈਲੋ ਜੀ, ਹੈਲੋ ਮਲਕੀਤ ਜੀ, ਹੈਲੋ।
ਹਾਂਜੀ।
ਆ ਜਾਓ ਜੀ।
ਉਹ ਕਹਿੰਦੀ ਕਰਦੀ ਕਰਦੀ।
अच्छा, उधर लेट चल रही है।
ਸੰਜੂ, ਸੰਜੂ,
ਹਾਂਜੀ ਹਾਂਜੀ। ਹਾਏ ਨੌ ਠੰਡ ਹਾਏ ਲੱਗੀ
ਹਾਏ ਹਾਏ।
Respect from Punjab Pakistan ਜੀ ਜੀ
ਜੀ।
ਸੰਜੂ।
ਜੀ।
ਕੌਣ? Respect from Punjab Pakistan.
hmm Mandeep.
Hello ਜੀ ਮਨਦੀਪ ਜੀ, ਹੈਲੋ, welcome ਆ ਜੀ ਲਾਈਵ 'ਚ। ਅ, ਬੀ
ਮਾਮੂ ਇੱਧਰ ਦੇਖਿਆ,
ਉਹ ਪਿੱਛੇ ਡਾਕਟਰ ਸਾਹਿਬ ਨੂੰ
ਸਤਿ ਸ਼੍ਰੀ ਅਕਾਲ ਜੀ।
ਮਾਮੂ ਇੱਧਰ ਦੇਖਿਆ, ਮਾਮੂ ਇੱਧਰ ਦੇਖਿਆ, ਮਾਮੂ ਇੱਧਰ ਦੇਖਿਆ।
ਦੇਖਿਆ ਹੀ ਨਹੀਂ ਕਾ ਦੇਖਿਆ ਹੀ ਨਹੀਂ ਹਾਲ ਬਾਪੂ ਜੀ, ਡਾਕਟਰ ਸਾਹਿਬ ਨੂੰ ਦੇਖਿਆ ਹੀ ਨਹੀਂ, ਕੀ ਹਾਲ ਹੈ ਬਾਪੂ ਜੀ?
ਹਾਂਜੀ ਪੁੱਤ।
ਨਾਲੇ
ਦੱਸੋ।
ਇਹ ਬਾਪੂ ਬਾਪੂ ਜੀ ਠੀਕ ਠਾਕ ਆ ਵਧੀਆ।
ਮਾਰੀ ਅੱਖ ਬੀਬੀ ਇੱਥੇ ਲੱਡੂ ਰੱਖ, ਨਾਲੇ ਮਾਰੀ ਅੱਖ ਬੀਬੀ ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ।
ਇਹਨਾਂ ਨੇ ਹਿਰਨ ਖਾਦੇ ਹੋਏ ਨੇ,
ਹਾਂ, ਕਿਆ ਹੋ ਗਿਆ?
ਇਹਨਾਂ ਨੇ ਹਿਰਨ ਖਾਦੇ ਹੋਏ ਨੇ।
ਹਾਂ ਹਾਂ।
ਘੈਂਟ ਵੀਰਾ।
ਹੂੰ। ਸੁੱਖ ਗਿੱਲ ਜੀ, ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜੇ, क्या कह रहे, अंग पाड़े गए पुराने ਜੀ ਸਜ਼ਾ ਹੋਣੀ ਚਾਹੀਦੀ ਹੈ ਉਹਨਾਂ ਨੂੰ ਫਾਂਸੀ ਦੀ ਗ੍ਰੰਥੀ ਨੂੰ। ਹਾਂਜੀ ਹਾਂਜੀ ਬਿਲਕੁਲ।
ਬਿਲਕੁਲ ਜੀ, ਜਿਹੜਾ ਕਰੂਗਾ ਉਹ ਭਰੂਗਾ ਜੀ, ਜੇ ਉਹ ਕਰੂਗਾ ਉਹ ਭਰੂਗਾ ਚਾਹੇ।
मेरा जिला जो है, मैं गुरदासपुर तो ऐसी तहसील मेरी बोतल है, बोतल बटाला है मेरा शहर है
ਗੁਰਦਾਸਪੁਰ ਬੱਬੇ ਵਾਲੀਏ ਦਾ ਪਿੰਡ ਆ ਗੁਰਦਾਸਪੁਰ
ਹੂੰ
कि
ਮੇਰੇ ਅਫਸਰ ਦਾ।
ਆਪਣੀ ਗੋਦੀ ਤੇ ਅੱਜ
मैं उसको बारह किलोमीटर की दूरी पर डेरा बाबा नानक रोड ਪਿੰਡ ਦਲਮ ਦੇ ਵਿੱਚ रहने वाला। यह मेरा एड्रेस। और बताओ, और बताओ जी।
ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਹਾਈ, ਤੁਸੀਂ ਮੇਰਾ ਮੈਸੇਜ ਇਗਨੋਰ ਕਰ ਦਿੱਤਾ।
ਅਨਮੋਲ
ਨਹੀਂ ਸੁਖਮਨੀ ਜੀ, ਅਸੀਂ ਨਹੀਂ ਕਰਿਆ ਤੁਹਾਡਾ ਮੈਸੇਜ ਇਗਨੋਰ।
ਅਨਮੋਲ ਪ੍ਰੀਤ, ਹਾਏ ਜੀ ਹਾਏ।
ਹਾਏ।
ਗ੍ਰੇਟ, thank you ਜੀ, thank you.
ਗ੍ਰੈਂਡਪਾ।
ਹਾਂਜੀ।
ਉਹਨੂੰ ਕੱਢ ਕੇ ਲਿਆ ਉੱਥੇ ਸਾਰੇ ਅੰਦਰ।
ਜਸਵਿੰਦਰ ਸਿੱਧੂ, ਬਾਪੂ ਜੀ ਠੀਕ ਠਾਕ ਹੋ?
ਠੀਕ ਠਾਕ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਠਾਕ ਆ।
ਬਾਪੂ ਜੀ ਤੁਸੀਂ ਦੱਸੋ।
ਬਾਪੂ ਜੀ ਦੱਸੋ ਕੀ ਹੋਣਾ ਚਾਹੀਦਾ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ?
ਦੇ ਬੇਅਦਬੀ ਜਿਨ੍ਹਾਂ ਨੇ
ਬਾਪੂ ਜੀ ਕੀ?
ਕਤਲ।
ਕਰੀ ਹੈ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ।
ਕੱਲ
ਰੌਣਕ ਲਾਈ ਹੈ ਬੱਚਿਆਂ ਨੇ।
ਹਾਂਜੀ ਹਾਂਜੀ। ਮਨਿੰਦਰ ਮਨਿੰਦਰ ਹਾਂ, ਮਨਿੰਦਰ ਸਿੰਘ ਜੀ, ਵਧੀਆ ਵਧੀਆ, ਰੌਣਕ ਲਾਈ ਪਈ ਆ।
ਮਨਿੰਦਰ ਸਿੰਘ। ਮੈਂ ਤਾਂ ਤੁਸੀਂ ਬੈਠੇ ਕਮੈਂਟ
ਨਾਲੇ ਬੀਬੀ ਅੱਠੇ ਲੱਡੂ ਰੱਖ।
ਆਹ ਦੇਖੋ ਜੀ।
ਓਏ ਇਹ ਕੋਈ ਨਿੱਕੀ ਬੋਲੀ ਜਾਵੇ।
ਹਾਂਜੀ।
ਬਲਾ ਬਲਾ ਬਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਦੋਨੇ ਜਣੇ ਤਾਰੋ ਤਾਰੋ, ਇਹ ਜਲੂਸ ਕੱਢਿਆ ਪਿਆ।
ਆ ਮੈਸੇਜ ਆਇਆ ਲਖ ਲਖਵਿੰਦਰ ਸਿੰਘ, ਲਖਵਿੰਦਰ ਸਿੰਘ ਜੀ। ਭਾਜੀ ਗੁੱਸਾ ਨਾ ਕਰਿਓ, ਮੇਰਾ ਅੰਗਰੇਜ਼ੀ 'ਚ ਹੱਥ ਟਾਈਟ ਆ ਥੋੜਾ ਜਿਹਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੈਸੇ ਹੋ, ਕਿਆ ਕਰ ਰਹੇ ਹੋ?
ਸਤਨਾਮ ਸਿੰਘ ਜੀ, thank you ਜੀ। ਵਾਹਿਗੁਰੂ ਜੀ। ਗੁਰਵਿੰਦਰ ਕੌਰ, thank you ਜੀ, thank you.
ਬਾਈ ਤੁਸੀਂ ਮਾੜੀ ਖਬਰ ਪੜ੍ਹ ਕੇ ਵੇਖੋ ਪੀਡੀਜੀ ਨਿਊਜ਼ ਤੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾਣੀ ਦੇ ਪਟਿਆਲਾ ਸ਼ਹਿਰ ਚ। ਹਾਂਜੀ ਹਾਂਜੀ, ਪੜਾਂਗੇ ਜੀ।
ਪੜਾਂਗੇ ਜੀ, ਜ਼ਰੂਰ ਦੇਖਾਂਗੇ ਭਾਜੀ। ਬਲਜਿੰਦਰ, ਹਾਏ ਜੀ, ਹਾਏ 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 ਬਲਜਿੰਦਰ ਜੀ, ਹਾਏ।
ਘੱਟ ਕਰੋ, ਕਿਹਨੇ ਕਰੀ ਜੀ?
ਹੋਰ ਸੁਣਾਓ ਜੀ। ਜਿਹੜਾ ਜਿਹੜਾ ਆਈ ਜਾਂਦਾ ਜੀ, ਉਹ ਉਹ ਸਬਸਕ੍ਰਾਈਬ ਕਰੀ ਚਲੋ।
आज आप कहाँ पे हो?
आज हम लाल टोपी वाली दीदी के घर पे हैं।
हाँ, ਕੱਲ ਕਾਲੀ ਕਾਲੀ ਹੋਈ ਪਈ।
ਅੱਜ ਲਾਲ ਲਾਲ ਹੋਏ, ਕੱਲ ਕਾਲੀ ਕਾਲੀ ਹੈ।
ਆ ਕਮੈਂਟ ਆਇਆ, कैसी है फैमिली आपकी? ਫੈਮਿਲੀ ਵਧੀਆ ਜੀ। ਆ ਦੇਖੋ, ਸਾਰੀ ਫੈਮਿਲੀ ਬੈਠੀ ਆ।
Hi, I am Ajit
ਓ ਮੈਨੂੰ ਨਾ ਖਾ ਦੋ।
ਅਜੀਤ ਜੀ, ਹੈਲੋ ਹੈਲੋ।
Singh ਬਾਬਾ ਚਾਰ ਸੌ ਚਾਲੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹਾਏ ਜੀ ਹਾਏ।
ਸਤਿ ਸ੍ਰੀ ਅਕਾਲ ਜੀ।
ਅਜੀਤ ਜੀ ਹਾਏ।
ਹਾਏ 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 ਹਾਏ, ਹੈਲੋ।
ਜਸਵੀਰ ਕੌਰ, ਹੈਲੋ ਜੀ, ਹੈਲੋ।
ਮਾਮੂ, ਖਾ ਦੋ।
ਹਾਂਜੀ ਪੁੱਤ। ਉਹ ਤੁਹਾਡੀ ਉਹ ਮੰਜੇ ਥੱਲੇ ਵਗ ਗਿਆ। ਬਾਹਰ ਆ ਜਾਓ, ਬਾਹਰ ਆ ਜਾਓ।
ਤੂੰ ਨੰਗੇ ਪੈਰੀ ਘੁੰਮਦੀ ਗਾਲੇ।
ਕਿੱਥੇ ਆ ਜੀ ਦੀਦੀ ਦੇ ਘਰ? ਰੋਪੜੇ ਆ ਜੀ, ਰੋਪੜੇ, ਦੀਦੀ ਦਾ ਘਰ ਰੋਪੜੇ ਆ।
ਬਾਈ ਨੇ ਫੇਮਸ ਹੀ ਕਰਤਾ ਮੈਨੂੰ।
ਹਾਂਜੀ ਹਾਂਜੀ ਰਾਮਗੜੀਆ ਜੀ, ਫੇਮਸ ਹੀ ਹੋਣਾ ਚਾਹੀਦਾ ਜ਼ਿੰਦਗੀ 'ਚ। ਗੁੱਡ ਜੀ।
ਗੁੱਡ ਜੀ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
आपके पीछे एक लड़की छोटी बोल रही है।
ਹਾਂਜੀ ਹਾਂਜੀ, ਆਹ ਦੇਖੋ, ਆਹ ਭੁਚਾਲ ਫਿਰਦਾ, ਆ ਦੇਖੋ।
ਸਤਨਾਮ ਸ਼੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਵਾਹਿਗੁਰੂ।
ਹਾਏ।
ਰੇਖਾ, ਰੇਖਾ ਰਾਣੀ, ਹਾਂਜੀ ਹਾਂਜੀ ਰੇਖਾ ਜੀ, thank you ਜੀ, thank you. Baljinder ਜੀ ਹੈਲੋ, ਹਾਂਜੀ ਹਾਂਜੀ।
ਕਾਵਾ ਕਾਵਾ ਸਿੰਘ।
ਚਾਹ ਚਾਹ ਹਾਂ, ਫਿਰ ਮੇਰੇ ਤੋਂ ਹੀ ਬੋਲਦੀ ਆ।
ਕਿਆ ਬਣਾਉਣ ਲੱਗੀ ਆ?
ਚਾਹ ਕਿਸੇ ਨੇ ਪੀਣੀ ਆ?
ਬਣਾ ਲਾ ਫਿਰ, ਬਣਾ ਲਾ ਫਿਰ ਭੋਰਾ ਭੋਰਾ, ਸਾਰੇ ਪੀਉਂਗੇ, ਚਾਹ ਬਣਾ ਲਾ।
ਚਾय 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 ਚਾय
ਦੁੱਧ ਦਾ ਹੈ
ਗੁੱਡ ਫੈਮਿਲੀ
ਚਾय।
ਮੈਂ ਬਣਾਉਣ ਲੱਗਿਆ, ਮੈਂ ਬਣਾਉਣ ਲੱਗਿਆ ਸਾਰੇ।
ਉਹ ਤੂੰ
Manjeet
ਸਾਰੇ ਬਹਿ ਜਾਓ ਠੀਕ ਹੈ। ਚਾਹ ਨਹੀਂ ਹੈਗੀ,
ਉਹਨੂੰ ਫੜ ਕੇ ਉਹ ਭਾਈ ਇੱਧਰ ਵੀ
Manjinder Singh good family.
ਚਾਹ ਨਹੀਂ ਹੈਗੀ।
ਇਹਨੂੰ ਭੁੱਲ ਨਾ ਜਾਇਓ ਕੱਲ ਨੂੰ ਕੋਈ।
ਹਾਂਜੀ ਹਾਂਜੀ, ਇਹਨੇ ਵੀ ਪੀਣੀ ਆ ਬਾਈ,
ਬੇਬੀ ਕਿੰਨੇ
ਲੈ ਜਾਓ।
ਸਾਰਿਆਂ ਨੇ ਪੀਣੀ ਆ।
ਕਿਊਟ ਨੇ ਜੀ। ਆਹ ਬੇਬੀ ਦੇਖੋ ਸਾਡਾ, ਦਿਖਾ ਦੇ ਸਾਡਾ
ਹਾਂ ਬੇਬੀ ਬਹੁਤ, ਇਹ ਬੇਬੀ ਤਾਂ ਬਹੁਤ ਕਿਊਟ ਆ।
ਇਹ ਮਾਸੀ ਨੂੰ ਲਾਡੀਆਂ ਫਾਡੀਆਂ ਦਾ ਕਰਦੀ ਨਹੀਂ ਹੈ, ਮਾਸੀ ਨੂੰ ਲਾਡੀਆਂ ਫਾਡੀਆਂ ਦਾ ਕਰੀ ਜਾਂਦੀ ਹੈ।
ਬੇਬੀ ਮੁਰਗਾ ਬਣਿਆ ਹੋਇਆ ਤਾ।
ਹਾਂਜੀ ਹਾਂਜੀ, ਸਾਰੇ ਬੱਚੇ ਕਿਊਟ ਆ।
ਸਾਰੇ ਬੱਚੇ
ਸਾਰੇ ਨੂੰ ਮਾਛੀ ਨੂੰ ਲਾਡੀਆਂ ਫਾਡੀਆਂ ਦਾ ਕਰਦੀ ਨਹੀਂ ਹੈ।
ਪੰਜ ਛੇ ਗਲਾਸ, ਪੰਜ ਛੇ ਗਲਾਸ।
ਫੈਮਿਲੀ ਕੋ ਨਜ਼ਰ ਨਾ ਲੱਗੇ।
ਹਾਂਜੀ ਭਾਜੀ ਹਾਂਜੀ, thank you ਜੀ, thank you Baljinder ਜੀ, thank you.
ਆ ਮੁੰਡਾ ਦਿਖਾ ਦਿਓ ਕੱਲ ਇਹ ਸਾਡਾ ਜੀ ਕੁੜੀ।
ਆਹ ਕੱਲ੍ਹ ਵਾਲਾ ਮੁੰਡਾ ਜੀ ਸਾਡਾ, ਇਹ ਕਨਵਰਟ ਹੋ ਗਿਆ ਜੀ, ਵਰਜ਼ਨ ਵਰਜ਼ਨ ਚੇਂਜ ਹੋ ਗਿਆ ਇਹਦਾ।
ਕਨਵਰਟ ਹੋ ਗਿਆ, ਜਵਾਨ ਮਾਡਲ ਚੇਂਜ ਹੋ ਗਿਆ, model model.
Thank you Baljinder ਜੀ, ਨਾ ਨਾ ਲੱਗੇ ਨਜ਼ਰ।
ਵੀਰੇ, ਬੱਚੇ ਦਿਖਾ ਰਹੇ ਤੁਸੀਂ ਲਾਈਵ 'ਚ, ਕੋਈ ਐਕਸ਼ਨ ਨਾ ਲਵੋ।
ਨਹੀਂ, ਮੈਂ ਨਹੀਂ ਆ।
ਨਾ ਭਾਜੀ, ਐਕਸ਼ਨ ਕਾਹਤੇ ਲਊਗਾ ਜੀ, ਫੈਮਿਲੀ ਹੈ ਸਾਡੀ। ਜੇ ਅਸੀਂ ਕੋਈ ਗਲਤ ਕੰਮ ਕਰਾਂਗੇ ਜਾਂ ਕੋਈ ਐਦਾਂ ਦੀ ਚੀਜ਼ ਦਿਖਾਵਾਂਗੇ ਫਿਰ ਐਕਸ਼ਨ ਲਿਆ ਜਾਂਦਾ ਜੀ। ਆਪਾਂ ਤਾਂ ਲਾਈਵ ਕਰ ਰਹੇ ਹਾਂ। ਇੱਕ ਕੱਪ ਰਾਮਗੜੀਆ ਜੀ ਵਾਸਤੇ ਵੀ ਬਣਾਇਓ।
ਇੱਕ ਕੱਪ ਮੈਨੂੰ ਵੀ ਦੇ ਦਿਓ ਬਾਈ, ਠੰਡ ਬਹੁਤ ਹੈ। ਮੈਂ ਵੀ ਚਾਹ ਪੀਣੀ ਹੈ। ਜਪਨੂਰ ਸੈਣੀ, ਤੁਸੀਂ ਕਿੱਥੇ ਰਹਿੰਦੇ ਹੋ?
ਹਾਂ ਪਿਲਾਉਂਦੇ ਆ, ਕੋਈ ਨਹੀਂ। ਅਸੀਂ ਰੋਪੜ ਰਹਿੰਦੇ ਆ ਰੇਖਾ ਰਾਣੀ ਜੀ।
ਰੋਪੜ ਸੈਣੀ।
ਜੋਤ
ਯਾਰ, ਸੱਚੀ ਕੋਈ ਪੰਗਾ ਤਾਂ ਨਹੀਂ ਹੋਊਗਾ? ਬੱਚੇ ਦਿਖਾ ਰਹੇ ਨੇ।
ਉਹ ਨਹੀਂ ਕਾਹਦਾ, ਜੇ ਆਪਾਂ ਕੋਈ ਐਦਾਂ ਦੀ ਚੀਜ਼ ਦਿਖਾਵਾਂਗੇ ਨਾ ਬੱਚਿਆਂ ਗੱਲ ਬਦਸਲੂਕੀ ਦਿਖਾਵਾਂਗੇ ਜਾਂ ਕੁਛ ਦਿਖਾਵਾਂਗੇ, ਉਹਦੇ ਉੱਪਰ ਐਕਸ਼ਨ ਹੁੰਦਾ ਹੈ।
ਜਬੜ
ਇਹ ਤਾਂ ਖੇਲਦੇ ਫਿਰਦੇ ਆ, ਉਹ ਕੋਈ ਚੱਕਰ ਨਹੀਂ ਆ।
ਉਹ ਤੇਰੀ ਜੋਤ ਕਿੱਥੇ ਆ?
ਸਾਰੇ ਚਾਹ ਪੀ ਲਓ।
ਸਾਰੇ ਚਾਹ ਪੀ ਲੋ। ਕੀ ਹਾਲ ਨੇ ਜੀ ਸੰਧੂ ਸਾਹਿਬ ਕਹਿੰਦੇ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ ਵਧੀਆ ਜੀ ਵਧੀਆ।
ਹਾਂਜੀ, ਮੈਨੇ ਤੁਝਸੇ ਕਮੈਂਟ ਕਰ ਦੀ क्या
ਹਾਂਜੀ
ਉਹ ਦੇਖੀ ਤੂੰ।
ਤੁਝਸੇ ਕਮੈਂਟ ਕਰ ਦੀ।
ਨਿੱਕੀ, ਹਾਂਜੀ ਹਾਂਜੀ, ਆਹ ਦੇਖੋ,
ਨਿੱਕੀ ਗੁੜੀਆ ਕਿੰਨੀ ਪਿਆਰੀ ਹੈ।
ਇਹ ਇਹ ਖਾ ਗਈ ਲੋਟਰੀ।
ਇਹ ਆਹ ਦੇਖੋ ਜੀ, ਨਿੱਕੀ ਗੁੜੀਆ ਨੇ ਤਾਂ ਰੌਣਕ ਲਾਈ ਪਈ ਆ।
ਪਾਪਾ, ਆਏ ਖੜੀ, ਮੈਨੂੰ ਕੈਮਰੇ ਦੀ ਕਿਸਮਤ ਚਮਕ ਗਈ ਮੇਰੀ।
ਹਾਂ ਚਾਬੀ ਮਿਲ ਗਈ।
ਪਾਪਾ, ਪਾਪਾ, ਗੁਰਦੁਆਰੇ ਦੇ ਨਾਲ ਆਪਾਂ ਲੰਗਰ ਲਾ ਦਿੰਦੇ ਆ ਚਾਹ ਦਾ, ਸਾਰੇ ਜਣੇ ਪੀ ਲੂੰਗੇ।
ਉਹ ਹਾਂ ਪੁੱਤ, ਉਹ ਕਹਿੰਦੇ ਐਦਾਂ ਕੁਝ ਨਹੀਂ ਹੁੰਦਾ, ਉਹ ਦੇਖੋ ਕਮੈਂਟ ਮਾਰਿਆ।
ਮੈਨੂੰ ਤਾਂ ਫੜੋ, ਦਿਖਾ ਦੋ।
ਨਹੀਂ ਜੀ, ਏਦਾਂ ਕੁਝ ਹੁੰਦਾ ਸਿਸਟਰ।
ਮੈਨੂੰ ਤਾਂ ਦਿਖਾ ਦੋ,
ਓਕੇ ਜੀ, ਕੋਈ ਗੱਲ ਨਹੀਂ, ਬੱਚੇ ਰੱਬ ਦਾ ਰੂਪ ਹੁੰਦੇ
ਮੈਨੂੰ ਤਾਂ ਦਿਖਾ ਦੋ ਵੇ।
ਓ ਭਾਈ ਦਾ ਦਿਖਾ ਦਿਓ ਭਾਈ,
ਆ।
ਮੇਰੇ
ਨਹੀਂ, ਕੁਛ ਨਹੀਂ ਹੁੰਦਾ ਜੀ ਬਾਈ, ਕੁਛ ਨਹੀਂ ਹੁੰਦਾ, ਬਸ ਨਜ਼ਰ
ਉਹ ਮੇਰਾ ਪੁੱਤ ਪਿਆ ਦਿਖਾ ਦਿਓ। ਉਹ ਛੋਟਾ ਬੇਬੀ,
ਨੀਲੀ ਪਰੀ ਹਰੀ ਪਰੀ ਕਮਰੇ
ਉਤਾਰ ਦਿਆ ਕਰੋ।
ਹਾਂ
ਉਹ ਛੋਟਾ ਬੇਬੀ।
में बंद है, मुझे संजू पसंद है।
ਉਹਦੇ ਕਿੱਦਾਂ ਸੁੱਤਾ ਪਿਆ ਕੱਛੂ।
ਹੂੰ ਕੱਛੂ ਕੱਛੂ ਕੱਛੂ।
ਸੰਜੂ, ਓ ਸੰਜੂ, ਓ ਜੀ।
ਹਾਂ ਸੰਜੂ ਨਾ ਪੁੱਤ, ਨਾ ਨਾ।
ਇਹ
ਟੇਬਲ ਉੱਪਰ ਰੱਖੋ, ਟੇਬਲ ਉੱਪਰ ਟੇਬਲ।
ਉਹ ਕਹਿੰਦੇ ਬਾਈ ਸਾਰਿਆਂ ਦੀ ਨਜ਼ਰ ਤਾਰ ਦਿਓ, ਠੀਕ ਹੈ।
ਹਾਂ ਕੋਈ ਨਹੀਂ। ਆਹ ਦੇਖੋ ਜੀ ਇੱਧਰ ਚਾਹ ਬਣਦੀ ਸਾਡੀ।
ਤਾਂ ਫਿਰ ਅਸੀਂ ਛੱਡ ਕੇ ਹਾਂ।
ਲਓ ਜੀ ਲਓ, ਉੱਥੇ ਚਲੋ ਬੱਚਿਓ, ਚਲੋ ਉੱਥੇ ਸਾਰੇ ਬੈਠੋ, ਉੱਥੇ ਰਜਾਈ 'ਚ ਬੈਠੋ, ਚਲੋ ਚਲੋ।
ਉਹ ਅੰਦਰ ਭੱਜ ਗਿਆ।
ਯਾਰ ਬਹਿ ਜਾਓ ਇੱਕ ਜਗ੍ਹਾ ਤੁਸੀਂ, ਸਾਡੇ ਬਹਿ ਨਹੀਂ ਹੁੰਦਾ, ਅਸੀਂ ਕੱਲ ਵੀ ਤਾਂ ਬੈਠੇ ਤੇ ਐਂ ਵੀ।
ਆਓ ਦੇਖੋ, ਉਧਰ ਠੰਡ ਲੱਗਦੀ ਆ, ਉਧਰ ਸੇਕਣ ਲੱਗੇ ਹੋਏ ਆ।
ਭਾਂਡੇ ਹੁਣ ਠੰਡੇ ਪਾਣੀ ਚ
ਉਹ ਖਿੱਚ ਕੇ ਰੱਖੋ ਕੰਮ ਨੂੰ। ਹਾਂਜੀ ਹਾਂਜੀ, ਮੁੰਡਾ ਅੱਜ ਕੁੜੀ ਬਣਾਤਾ, ਦੇਖੋ ਜੀ।
ਸਾਰੇ ਮਾਰੀ ਅੱਖ ਕਰਦਾ।
ਕੁੜੀ ਬਣਿਆ। ਅੱਜ ਲੋਕੇਸ਼ਨ ਚੇਂਜ ਕਰ ਲਈ ਤੁਸੀਂ।
ਹਾਂਜੀ ਸੰਧੂ ਸਾਹਿਬ, ਹਾਂਜੀ ਹਾਂਜੀ, ਅੱਜ ਲੋਕੇਸ਼ਨ ਚੇਂਜ ਕਰਤੀ ਜੀ, ਅੱਜ ਡਿਨਰ ਤੇ ਆਏ ਵੇ ਆਪਾਂ।
ਅੱਜ ਲੋਕੇਸ਼ਨ ਚੇਂਜ ਕਰ ਲਈ ਬਈ ਤੁਸੀਂ।
ਪਾਪੇ ਉਧਰ ਨੂੰ ਆ ਜਾ।
ਭਾਜੀ ਸਬਸਕ੍ਰਾਈਬ ਕਰੀ ਚੱਲੋ, ਬਸ ਤੁਹਾਡੀ ਸਪੋਰਟ ਦੀ ਲੋੜ ਆ, ਬਸ ਇਦਾਂ ਹੀ ਖਿੱਚ ਕੇ ਰੱਖੋ ਕੰਮ ਨੂੰ ਮਾੜਾ ਜਿਹਾ।
ਖਿੱਚ ਕੇ ਰੱਖੋ ਬਈ, ਖਿੱਚ ਕੇ।
ਸਾਂਝ ਉਰੇ ਨੂੰ ਆ ਜਾ ਪੁੱਤ, ਆਪਾਂ ਉਰੇ ਖਿੱਚੀਏ।
ਹਾਂਜੀ ਬਲਜਿੰਦਰ ਜੀ, ਆ ਦੇਖੋ ਛੋਟੀ ਲੜਕੀ ਆ ਦੇਖੋ,
ਬੱਲੇ ਬਾਪੀ ਦਾ ਲਿਆ।
ਉਹ ਸਾਂਝ,
ਬੱਲੇ ਸ਼ਾਵਾਰੀ।
ਛੋਟੀ ਲੜਕੀ ਕਿਊਟ ਹੈ।
ਸਾਂਝ ਆ ਜਾ।
ਇੱਕ ਆ ਵੀ ਲੜਕੀ ਹੈ ਸਾਡੀ।
ਛੋਟੀ ਲੜਕੀ ਤੂੰ ਹੈ।
ਹਾਂ, ਇਹ ਛੋਟੀ ਲੜਕੀ ਕੂਟ ਹੈ।
ਮੈਨੂੰ ਨਹੀਂ ਕਹਿੰਦੇ।
ਸੰਜੂ ਸੁਣਾ ਦੇ ਪੁੱਤ, ਮੈਡਮ ਜੀ ਨਮਸਤੇ।
ਹਾਏ ਜੀ ਹਾਏ। ਸੰਦੀਪ,
ਮੈਨੂੰ ਕੋਈ ਨਹੀਂ ਕਹਿੰਦਾ, ਮੈਨੂੰ ਕੋਈ
ਸੰਦੀਪ, ਹਾਏ ਜੀ।
ਕੋਈ ਸਿਰ ਨੂੰ
ਨਹੀਂ ਕਹਿੰਦਾ ਹੈਗਾ।
ਤਾਂ ਇਹਨੂੰ ਵੀ ਕਹੋ ਜੀ ਕਿਊਟ ਮਾੜਾ ਜਿਹਾ, ਇਹਨੂੰ ਵੀ ਕਹੋ।
ਕਾਹਨੂੰ ਮੁੱਕ ਕੇ
ਪੰਜਾਬੀ ਕਵਿਤਾ ਸੁਣੋ।
ਹਾਂ, ਪੰਜਾਬੀ ਕਵਿਤਾ ਸੁਣਾਓ।
ਮੈਡਮ ਜੀ ਨਮਸਤੇ, ਸੋਨੇ ਸਾਡੇ ਬਸਤੇ।
ਸਾਂਝੂ, ਸਾਂਝੂ ਖੜਾ ਹੋ ਪੁੱਤ, ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ।
ਹੁਣ ਸੁਣਾ। ਸਤਿ ਸ੍ਰੀ ਅਕਾਲ।
ਕਵਿਤਾ ਸੁਣਾ ਇੱਧਰ, ਸਤਿ ਸ੍ਰੀ ਅਕਾਲ ਕਰਕੇ ਕਵਿਤਾ ਸੁਣਾ ਇੱਕ।
ਪੰਜਾਬੀ ਕਵਿਤਾ।
ਸਤਿ ਸ਼੍ਰੀ ਅਕਾਲ ਪੰਜਾਬੀ ਕਵਿਤਾ।
ਸੁਣਾਓ।
ਮੈਡਮ ਜੀ ਨਮਸਤੇ, ਸੋਨੇ ਤੁਹਾਡੇ ਬਸਤੇ।
ਹਾਂਜੀ ਹਾਂਜੀ, ਸਾਰੇ ਜਣਿਆਂ ਨੂੰ ਬੋਲਦੇ ਆ ਜੀ,
ਸਾਨੂੰ ਵੀ ਸਾਨੂੰ ਵੀ ਦੇ ਦੋ
ਕਿਊਟ ਆ।
ਲਾਈਕ ਕਰੋ ਜੀ, ਵਾਸ਼ਿੰਗ ਕਰੋ ਫੁੱਲ।
ਸੂਟ ਦੀ, ਅਸੀਂ ਬ੍ਰਦਰ ਭਰਨਾ ਹੈ, ਅਸੀਂ ਟੀਚਰ ਭਰਨਾ।
ਕਿਹਦੇ ਕਿਹਦੇ ਬੱਚੇ ਆ ਕਹਿੰਦੇ? ਕਿਹੜੇ ਕਿਹਦੇ ਕਿਹਦੇ ਬੱਚੇ ਆ?
ਸਾਰੇ ਆਪਣੇ ਆ ਜੀ,
ਸਾਰੇ ਹੁਣੇ ਨੇ।
ਸਿਸਟਰ ਦੇ ਨੇ ਜੀ, ਸਿਸਟਰ ਦੇ। ਹਾਂਜੀ ਹਾਂਜੀ, ਸਾਰੇ ਸਿਸਟਰ ਦੇ ਜੀ।
ਸਿਸਟਰ ਦੇ ਆ ਜੀ, ਦੋ ਮੇਰੇ ਆ ਜੀ, ਇੱਕ ਆ ਬੈਠਾ ਜਿਹੜਾ ਇਹ ਮੇਰਾ ਹੈ ਜੀ ਛੋਟੇ ਵਾਲਾ, ਇੱਕ ਆ ਪਿਆ ਜੀ ਆ ਬੜੇ ਵਾਲਾ ਮੇਰਾ ਏ।
ਸਾਰੇ ਆਦੇ।
ਆਹਾ ਤੇ ਆਹਾ ਆ ਸਿਸਟਰ ਦੇ ਕਾਲੀ ਟੋਪੀ ਵਾਲੀ ਦੇ। ਆ ਦੋ ਇੱਧਰ ਖੜੇ, ਇੱਕ ਆ, ਇੱਕ ਆ, ਇਹ ਲਾਲ ਟੋਪੀ ਵਾਲੀ ਦੇ ਆ।
ਉਹਦੀ ਆਵਾਜ਼ ਕਿੰਨੀ ਹੋਈ। ਸੋ ਕਿਊਟ।
ਹਾਂਜੀ ਕਿੱਕੂ ਡੋਨ ਜੀ, ਸੋ ਕਿਊਟ, thank you ਜੀ।
ਮੈਂ ਵੀ ਹੈਗੀ ਕਿਉਂ।
ਜੱਟ ਆ ਗਏ ਹੋਰ।
ਹੈਗੀ ਆ, ਫਿਰ ਬੈਠੋ ਨਾ ਟਿੱਕੇ ਤਾਂ ਕਿਊਟ।
ਜੱਟ ਸਾਹਿਬ ਹੈਲੋ ਜੀ, ਹੈਲੋ। ਰੇਖਾ ਰਾਣੀ ਜੀ ਦੇ,
ਉਹ ਬਿੱਲੀ ਤੁਗਲੀ,
ਚੰਗਾ ਚੰਗਾ ਮੈਂ ਛੜਾ ਹਾਂ ਹਜੇ, ਨਹੀਂ ਤਾਂ ਮੇਰਾ
ਦੀਪ ਰਾਏ ਸਾਹਿਬ।
ਬਿੱਲੀ ਤੁਗਲੀ।
ਵੀ ਆਹੀ ਹਾਲ ਹੋਣਾ ਸੀ।
ਉਹ ਨਹੀਂ ਨਹੀਂ ਵੀਰੇ, ਐਦਾਂ ਕੁਝ ਨਹੀਂ ਹੁੰਦਾ, ਇਹਨਾਂ ਬਿਨਾਂ ਜੀ ਵੀ ਨਹੀਂ ਲੱਗਦਾ।
Thank you ਜੀ। ਨਾਈਸ।
Thank you ਜੀ, thank you Rekha Rani ji, thank you. Nice ਜੀ, ਨਾਈਸ।
मैं भी चाय पी रहा हूँ।
ਹਾਂਜੀ ਅਸੀਂ ਰੋਟੀ ਖਾ ਕੇ ਹਟੇ, ਹੁਣ ਚਾय ਪੀਣ ਲੱਗੇ ਆ। ਸਭ ਲਾਈਕ ਕਰੋ ਜੀ।
ਦੀਦੀ ਦੇ
ਲਾਲ ਟੋਪੀ ਵਾਲੀ ਦੀਦੀ ਨੇ ਦੱਸਿਆ ਹੀ ਨਹੀਂ ਪਿਟਬੁਲ ਬਾਰੇ ਵੀਹ ਹਜ਼ਾਰ ਦਾ। ਕੋਈ ਨਾ ਜੀ, ਤੁਸੀਂ ਯੂਟਿਊਬਰ ਆ, ਤੀਹ ਹਜ਼ਾਰ ਦਾ ਲਾ ਦੇਵਾਂਗੇ।
ਧੰਨ ਧੰਨ ਬਾਬਾ ਦੀਪ ਸਿੰਘ ਕੇ
ਸੱਸ ਨਾਲ ਨਹੀਂ ਕਹਿੰਦਾ
ਜੱਟ ਜੀ, ਅਸੀਂ ਰੋਪੜ ਤੋਂ ਆ ਜੀ, ਰੋਪੜ ਤੋਂ।
ਔਰ ਸ਼ਾਦੀ और क्या?
ਪੰਜਾਬੀ ਆਓ।
ਸ਼ਾਦੀ ਖਾਲਸਾ ਵਾਹਿਗੁਰੂ ਜੀ।
Thank you ਜੀ, thank you Rekha Rani ji, thank you.
ਉਹ ਗੇਮ ਨਾ ਲਾਈ ਬੈਠ।
ਔਰ ਸਾਈ ਖਾਲਸਾ ਜੀ, ਵਾਹਿਗੁਰੂ ਜੀ। ਹਾਂਜੀ ਹਾਂਜੀ ਹਾਂਜੀ।
ਸੰਜੇ ਕਮੰਡ ਵੀ ਦੇ ਦੇ।
ਦੀਪ ਰਾਏ ਜੀ, ਹੋਰ ਕੀ ਆ ਮੈਂ
ਮੈਂ ਵੀ ਵਿਆਹ ਕਰਵਾਉਣਾ ਹੈ, ਜਵਾਕਾਂ ਦੀ ਪੜ੍ਹਾਈ ਲੇਟ ਹੋ ਰਹੀ ਹੈ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਮੈਂ ਪਟਿਆਲਾ ਤੋਂ ਹਾਂ ਜੀ।
ਵਿਕਰਮ ਬਲੌਗ, ਹੈਲੋ ਜੀ। ਮੈਂ ਪਟਿਆਲੇ ਤੋਂ। ਠੀਕ ਆ ਜੀ, ਠੀਕ ਆ, ਲੋਕਲ ਪਟਿਆਲਾ ਆਪਣਾ।
ਸੁਮਿਤ ਨਰੂਲਾ, ਹੈਲੋ।
ਹੈਲੋ ਜੀ, ਹੈਲੋ। ਦੇਸੀ ਟਰੈਕਟਰ ਮਹਿਕਮਾ ਪੰਜਾਬੀ ਉਹ ਆਓ। ਓਕੇ ਜੀ, ਓਕੇ, thank you ਜੀ, thank you, like done.
ਕੋਈ ਨਾ ਜੀ, ਗਿਫਟ ਕਰ ਦਵਾਂਗੇ ਜੀ, ਲੋਟ ਲੱਗਿਆ।
ਹਾਂਜੀ, ਕੋਈ ਨਹੀਂ, thank ਯੂ ਭਾਜੀ।
ਇਹ ਲਾਲ ਟੋਪੀ ਵਾਲੀ ਦੀਦੀ, ਵੀਹ ਹਜ਼ਾਰ ਦਾ ਕੁੱਤਾ ਪਿੱਟਬੁਲ, ਤੀਹ ਦਾ ਲਾਵਾਂਗੇ ਤੁਹਾਨੂੰ।
ਲਾਈਵ ਦੇਖ ਕੇ ਆਏ ਆ ਮੈਂ ਵੀ।
ਲਾਲ ਟੋਪੀ ਆ ਜੀ ਦੀਦੀ।
ਨਮਸਤੇ ਜੀ, ਹਮ Pakistan ਸੇ।
ਕੰਗ੍ਰੈਚੁਲੇਸ਼ਨ, thank you ਜੀ, thank you. ਕੌਣ ਪਾਕਿਸਤਾਨ ਤੇ ਕੌਣ ਆ?
ਸਲਮਾਨ।
ਸਲਮਾਨ ਜੀ, thank welcome ਜੀ, welcome ਤੁਹਾਡਾ। ਹਾਂਜੀ, ਦੀਪ ਰਾਏ ਸਾਹਿਬ।
Welcome ਜੀ ਪਾਪਾ, thank.
ਸ਼ੱਕਰ ਪਾਰਾ ਕਰਤਾ ਮੈਂ ਤੁਹਾਨੂੰ।
ਹਾਂਜੀ ਹਾਂਜੀ। ਬਾਈ ਕਿੱਥੇ ਦੇ ਹੋ? ਅਸੀਂ ਰੋਪੜ ਤੋਂ ਆ ਜੀ। ਲਵ ਫਰੋਮ, thank you ਜੀ। ਬਾਈ ਜੀ, ਬਾਪੂ ਜੀ ਨਾਲ ਵੀ ਬਾਤ ਕਰਵਾਓ। ਬਾਪੂ ਜੀ, ਕਰੋ ਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮੇਰੇ ਕੰਨੀ ਤੇ ਸਾਰਿਆਂ ਨੂੰ।
ਤਰਨਵੀਰ ਕੌਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਈ।
ਸੰਗਰੂਰ ਟਰੈਕਟਰ ਮਹਿਕਮਾ ਜੀ, ਸੰਗਰੂਰ ਤੋਂ, thank you ਜੀ।
ਚਾਹ ਤੇ ਅੱਖਾਂ ਮੇਰੀ ਬਣੀ ਕਿ ਨਹੀਂ?
ਬਣ ਗਈ ਜੀ, ਬਣ ਗਈ ਬਸ।
ਅਜੇ ਪਤੀਲੀ 'ਚ ਗੇੜੇ ਖਾਂਦੀ ਹੈ ਜੀ, ਜਰਾ ਕੁ। ਪੱਕ ਰਹੀ ਹੈ ਪਤੀਲੀ 'ਚ।
ਹਾਂ।
ਅਜੇ ਪਤੀਲੀ 'ਚ ਪੱਕ ਰਹੀ ਹੈ ਜੀ।
ਆਪਣੇ ਕੇਕੇ ਬਾਈ ਨਹੀਂ ਆਇਆ ਹੈ ਨਾ ਦਿੱਲੀ ਵਾਲੇ।
ਬਾਈ ਜੀ, ਕੀ ਹਾਲ ਆ? ਵਧੀਆ ਜੀ, ਵਧੀਆ।
ਕੇ ਕੇ
ਹੈਲੋ ਜੀ, ਹੈਲੋ। ਰੋਪੜ ਕਿੱਥੋਂ ਭਾਜੀ? ਖਾਸ ਰੋਪੜ ਤੋਂ? ਲੁਧਿਆਣਾ ਸੁਮਿਤ।
ਸੁਮਿਤ ਨਰੂਲਾ ਲੁਧਿਆਣਾ ਤੋਂ, ਕਿਵੇਂ ਹੋ ਤੁਸੀਂ ਵਿਦ ਫੈਮਿਲੀ ਜੀ? ਸਾਰੇ ਵਧੀਆ ਜੀ।
ਵਧੀਆ ਵਧੀਆ ਤਰਨਵੀਰ ਕੌਰ ਜੀ, ਵਧੀਆ। ਵੀਰੇ, ਬਹੁਤ ਸੋਹਣੀ ਫੈਮਿਲੀ ਆ, ਬੱਚੇ ਬਹੁਤ ਪਿਆਰੇ।
ਬੱਚੇ ਬਹੁਤ ਪਿਆਰੇ ਲੱਗਦੇ।
Thank you Gurpreet ji, thank you, thank you.
ਸਾਰਾ ਪਰਿਵਾਰ ਕਿੰਨਾ ਚੰਗਾ ਲੱਗਦਾ, ਹੱਸਦਾ ਖੇਡਦਾ ਪਰਿਵਾਰ, ਮੈਂ ਨਜ਼ਰਾਂ ਖੁਸ਼ੀਆਂ ਮਾਣੇ, ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ।
Hardeep Singh ji, thank you Hardeep ji, thank you, thank you.
Namaste uncle ਜੀ, ਦੇਵਰਾਜ ਜੀ।
ਨਮਸਤੇ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਨਮਸਤੇ, ਖਿੱਚ ਕੇ ਰੱਖੋ।
ਦੋ ਚੀਜ਼ਾਂ ਕਹਿਣੀਆਂ ਪੈਂਦੀਆਂ ਫਿਰ, ਕਿਸੇ ਇੱਕ ਨੂੰ ਨਮਸਤੇ, ਇੱਕ ਨੂੰ ਸਤਿ
ਛੇ ਸੌ ਸੱਠ ਸਬਸਕ੍ਰਾਈਬਰ ਹੋ
ਹਾਂ, ਅੱਛਾ, ਗੱਲ ਸੁਣੋ, ਗੱਲ ਸੁਣੋ।
ਸ੍ਰੀ ਅਕਾਲ।
ਅੰਸ਼ੂ ਜੀ, ਤੂੰ ਉੱਥੇ ਜਾਓ, ਸਾਰੇ ਜਣੇ ਖੜੇ ਹੋ, ਖੜੇ ਹੋ, ਛੇਤੀ ਖੜੇ ਹੋ।
ਓਂਕਾਰ, ਮੈਂ ਰੋਪੜ ਤੋਂ ਆ ਜੀ। ਸਿੰਘ ਬਾਜਵਾ ਵੀ ਰੋਪੜ ਤੋਂ ਹੀ ਹੈ।
ਅੱਛਾ, ਸਿੰਘ ਬਾਜਵਾ ਜੀ ਰੋਪੜ ਤੋਂ ਆ। ਲਿਓ ਚਾਹ।
ਦੀਪ ਰਾਏ, ਲਿਆਓ ਚਾਹ, ਮੈਂ ਤੇ ਬ- ਕਿਆ ਹੈ, ਬੱਤੀ ਲੈ ਕੇ ਗਿਆ ਪਿਓ।
ਓ ਹੈਲੋ ਜੀ, ਮੈਂ ਬੈਠੀ।
ਚਲੋ ਇੱਕ ਵਾਰੀ ਸਾਰੇ ਬੱਚੇ ਬੋਲ ਦੋ, ਸਾਰੇ ਬੱਚੇ ਬੋਲੋ ਬਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਛਾ, ਬਾਕੀ ਲੈ ਕੇ ਆ ਗਿਆ।
ਕਮੈਂਟ, ਸ਼ੇਅਰ ਕਰੋ।
ਅੱਛਾ, ਸਿੰਘ ਬਾਜਵਾ ਉਹ ਹੀ ਹੈ ਜਿਹਦੇ ਕੱਪੜੇ ਲੈ ਕੇ ਆਏ ਆਪਾਂ ਨਾ।
ਹਾਂ,
ਬੇਨਤੀ ਹੈ ਕਿ ਸਾਡੇ ਚੈਨਲ
ਅ, ਰਵਿੰਦਰ ਸਿੰਘ ਜੀ, welcome ਜੀ, welcome. Ravinder Singh, ਪਿੰਡ।
ਰਵਿੰਦਰ ਸਿੰਘ ਪਿੰਡ ਧੁਰਕੜਾ, ਜ਼ਿਲ੍ਹਾ ਅੰਬਾਲਾ। ਵਾਹਿਗੁਰੂ ਤੁਹਾਡੇ ਸਾਰੇ ਟੱਬਰ ਨੂੰ ਚੜ੍ਹਦੀ ਬਖਸ਼ੇ ਜੀ, thank you ਜੀ।
ਮਾਮੂ
ਜੀ ਬਾਈ ਦੀ ਦੀ ਰੋਟੀ ਪਾਈ।
ਤੁਸੀਂ ਵੀ ਕਦੇ ਆਇਓ ਫੈਮਿਲੀ ਨਾਲ ਜੀ। ਹਾਂਜੀ।
ਹਾਂਜੀ ਹਾਂਜੀ, ਆਵਾਂਗੇ ਜ਼ਰੂਰ ਜੀ।
ਜੇ ਬਾਈ ਲਾਲ ਟੋਪੀ ਵਾਲੀ ਦੀਦੀ ਕੋਲ ਕੋਈ ਅੱਗੇ ਛੱਡਣ ਲਈ ਹੈਗਾ ਸਾਧਨ ਨਹੀਂ ਹੈਗਾ ਤਾਂ ਆਉਣ ਜਾਣ ਲਈ ਖਰਚ ਅੱਗੇ ਖੱਚਰ ਦੇ ਦੇਵਾਂਗੇ।
ਸਤਿ ਸ਼੍ਰੀ ਅਕਾਲ ਅਮਰਿਤ ਜੀ, ਸਤਿ ਸ਼੍ਰੀ ਅਕਾਲ। ਉਹ ਪੁੱਤ, ਮੈਂ ਕਮੈਂਟਾਂ ਦਾ ਜਵਾਬ ਦੇ ਰਿਹਾ।
ਖੱਚਰ ਦੇ ਦਵਾਂਗੇ।
ਹਾਂ, ਲਾਲ ਟੋਪੀ ਵਾਲੀ ਦੀਦੀ ਦੀ ਲੱਸੀ ਕਰਤੀ।
ਹਾਂ ਪੁੱਤ, ਹਾਂ।
ਹੈਲੋ,
ਅਮਰੀਤ ਕੌਰ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ।
ਸਾਰੀ ਫੈਮਿਲੀ ਮੈਂਬਰਸ।
ਸਾਰੀ
ਸਤਿ ਸ਼੍ਰੀ ਅਕਾਲ। ਨਿਮਜ਼ ਨਿਮ ਕਿਆ ਨਿਮਜ਼, ਪਤਾ ਨਹੀਂ ਬਾਈ, ਗੁੱਸਾ ਨਾ ਕਰਿਓ ਯਾਰ, ਮੇਰਾ ਹੱਥ ਟਾਈਟ ਆ।
ਜਿਹੜਾ ਬੋਲ
ਦੀਪ ਰਾਏ ਜੀ,
ਬੋਲੇ ਸੋ ਨਿਹਾਲ, ਜੈਕਾਰਾ ਲਗਾਓ ਸਾਰੇ।
ਕਿਹੜੇ ਕਿਹੜੇ ਸਕੂਲ ਚ ਪੜ੍ਹਦੇ ਸਾਡੇ ਬੱਚੇ?
ਬੋਲੇ ਸੋਨਿਹਾਲ।
ਕਾਲ।
ਉਹ ਪੁੱਛ ਰਹੇ ਤੁਹਾਡੇ ਬੱਚੇ ਕਿਹੜੇ ਕਿਹੜੇ ਸਕੂਲ ਚ ਪੜ੍ਹਦੇ, ਦੱਸੋ ਬਾਈ।
Khalsa Model School school S K S
Ropar.
Amit Gill ji Hello, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
academy.
ਪਰਮਜੀਤ ਸਿੰਘ ਜੀ, ਅਮਿਤ ਗਿੱਲ ਹੈਲੋ ਜੀ, ਹੈਲੋ ਹੈਲੋ ਮਹਾਰਾਜ, ਹੈਲੋ।
ਮੈਂ
ਸਾਡੇ ਬੱਚੇ ਪੜ੍ਹਦੇ ਆ ਐਕਸਿਪਸ ਇੱਕ ਸੌ ਪੱਚੀ ਸਮਾਰਟ ਸਕੂਲ ਖਰੜ।
ਉਹ ਨਰਸਰੀ ਏ,
ਸਮੂਹ।
ਨਰਸਰੀ ਏ ਉਹ ਕਹਿੰਦੇ
ਉਹ nursery ਹੈ।
Khalsa Model School Rupnagar Ropar.
ਬਾਪੂ ਜੀ।
S K S academy Ropar Rupnagar.
ਹੂੰ ਬਾਪੂ ਜੀ,
ਬਾਪੂ ਜੀ ਭਾਈ
ਹਾਂਜੀ ਹਾਂਜੀ, ਸੋਨੀ ਰਾਮਗੜੀਆ ਜੀ।
ਬਹਿ ਕੇ ਦੇਖ ਜਵਾਨਾ, ਬਾਬੇ ਆਨਲਾਈਨ ਆਉਂਦੇ ਨੇ।
ਬਾਬੇ ਭੰਗੜਾ ਪਾਉਂਦੇ ਨੇ ਬਹਿ ਕੇ ਦੇਖ ਜਵਾਨਾ ਬਾਬਾ।
ਹਾਂ।
ਆਨਲਾਈਨ ਆਉਂਦੇ ਨੇ ਬਾਬੇ, ਆਨਲਾਈਨ ਆਉਂਦੇ ਨੇ।
ਹਾਂ, ਬਾਬੇ ਆਨਲਾਈਨ ਆਉਂਦੇ ਨੇ,
ਬਾਬਾ
ਸੌਰਵ ਕੁਮਾਰ ਹੈਲੋ ਜੀ, ਹੈਲੋ।
ਆਊਟਲਾਈਨ ਆਉਂਦੇ ਨੇ।
ਅਮਿਤ ਗਿੱਲ ਜੀ ਹੈਲੋ,
ਅਮਰਿਤ ਗਿੱਲ ਹੈਲੋ ਜੀ।
ਸੋਰਸ ਕੁਮਾਰ
ਹੈਲੋ ਜੀ, ਹੈਲੋ ਹੈਲੋ। ਖਿੱਚ ਕੇ ਰੱਖੋ ਜੀ, ਬਸ ਸਬਸਕ੍ਰਾਈਬ ਕਰੀ ਚਲੋ ਚੈਨਲ ਨੂੰ।
ਹੈਲੋ ਹੈਲੋ, ਲਾਲ ਟੋਪੀ ਵਾਲੀ ਦੀਦੀ ਕੋਲ ਜੇ ਕੋਈ ਸਾਧਨ ਨਹੀਂ ਹੈਗਾ, ਖੱਚਰ ਲੈ ਕੇ ਦੇ ਦਿੰਦੇ ਆਉਣ ਜਾਣ ਲਈ।
ਜਾ ਕੇ ਨਾ ਕਿਹਨੂੰ ਪੀਣੀ ਹੈ?
ਹਾਂ, ਦੀਪ ਰਾਏ ਸਾਹਿਬ
ਬੂ ਨੀ ਕਿੰਨਾ ਖਲਾਰਾ ਪਾਇਆ ਨਿਆਣਿਆਂ ਨੇ।
ਆਇਓ ਪਾਉਂਦੇ ਆ ਜੀ ਨਿਆਣੇ, ਨਿਆਣਿਆਂ ਦਾ ਸਾਨੂੰ ਪਤਾ ਹੀ ਆ ਫਿਰ।
ਨੇ ਦੂਜੇ ਪਾਸੇ ਨੂੰ
ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੇਖਿਆ, ਕਚਰਾ ਸੀ ਉਹ ਵੀ।
ਉਹ ਉਧਰ ਬਾਪੂ ਲੱਪਾ ਟੰਗਦਾ ਉਹ,
ਸੌਰਵ ਕੁਮਾਰ ਕਿੱਦਾਂ ਜੀ? ਵਧੀਆ ਵਧੀਆ ਜੀ, ਵਧੀਆ
ਆ ਦੇਖੀ ਤਾਂ ਇੱਕ ਭਾਈ ਸੀਗਾ।
ਵਧੀਆ ਜੀ, ਵਧੀਆ, ਅਸੀਂ ਵਧੀਆ, ਤੁਸੀਂ ਸੁਣਾਓ।
ਚੁੱਪ ਅੰਸ਼ੂ ਚੱਲ।
ਉਹਦੇ ਬਾਪੂ ਸੱਟ ਪਰ।
ਬਾਪੂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇੱਕ ਭਾਈ ਸੀਗਾ, ਉਹ ਚੱਲੇ ਸੀਗੇ ਖੇਤਾਂ ਨੂੰ।
ਦੀਪ ਰਾਏ ਸਾਹਿਬ ਸਤਿ ਸ੍ਰੀ ਅਕਾਲ ਜੀ ਬਾਪੂ ਜੀ।
ਉਹ ਉਹਦੇ ਬਾਪੂ ਕਿੱਥੇ ਟੰਗਦਾ
ਹੂੰ।
ਇੱਕ ਭਾਈ ਸੀਗਾ, ਉਹ ਚੱਲਿਆ ਖੇਤਾਂ ਨੂੰ।
ਬਾਪੂ ਜੀ ਸਿਹਤ ਕਾਇਮ ਆ?
ਐ? ਪੂਰੀ ਜੀ ਪੂਰੀ ਚੜ੍ਹਦੀ ਕਲਾ, ਮਾਲਕ ਦੀ ਕਿਰਪਾ ਵਾ ਬਾਬਾ ਜੀ ਦੀ।
ਚੜ੍ਹਦੀ ਕਲਾ।
ਇੱਧਰ ਪਏ, ਇੱਧਰ ਪਤਾ ਨੀ ਕਿੱਦਾਂ ਪਏ ਆ।
ਬਾਬੇ ਦੀ ਕਿਰਪਾ ਤਾਂ ਹੀ ਚੜ੍ਹਦੀ ਕਲਾ ਜੀ, ਤਾਂ ਹੀ ਸਰੀਰ ਕਾਇਮ ਰੱਖਿਆ ਵਾ। ਹੁਣ
ਜੋਤ।
ਸਤਿ ਸ਼੍ਰੀ ਅਕਾਲ ਭਾਜੀ ਸਿੰਘ ਜਸਰਾਜ ਜੀ, ਸਤਿ ਸ਼੍ਰੀ ਅਕਾਲ।
ਇਹ ਤਾਂ ਮੇਰੇ ਨਾਲ ਦੇ ਦੰਦ ਟੁੱਟ ਗਏ ਸਾਰੇ, ਦਾੜਾਂ ਨਹੀਂ ਬਚੀਆਂ।
welcome ਆ ਜੀ, welcome ਆ ਤੁਹਾਡਾ ਸਾਡੇ ਲਾਈਵ 'ਚ।
ਮਾਰੀ ਅੱਖ ਕਹਿੰਦਾ ਤੇ ਲੱਡੂ।
ਦੀਪ ਰਾਏ ਸਾਹਿਬ ਚੜ੍ਹਦੀ ਕਲਾ 'ਚ ਰੱਖਣ, thank you ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਬਾਬਾ ਦੀਪ ਸਿੰਘ ਜੀ।
ਨਵੇਂ ਸਾਲ ਵਾਲੇ ਦਿਨ ਜਾਵਾਂਗੇ ਜੀ, ਮੱਥਾ ਟੇਕ ਕੇ ਆਵਾਂਗੇ।
ਕਿੱਥੋਂ ਤੁਸੀਂ ਜੀ?
ਕਿੱਥੋਂ ਤੁਸੀਂ? ਅਸੀਂ ਰੋਪੜ ਤੋਂ ਆ ਭਾਜੀ।
ਪਾਪਾ, ਪਾਪਾ।
Big gathering.
Thank you ਭਾਜੀ, thank you.
Waheguru ji, Waheguru ji, Waheguru ji.
Waheguru ji, Waheguru ji, Waheguru. Deep Rai ji, Waheguru Waheguru Waheguru.
Bagru Bagru Bagru.
Soni Ramgarhia ਬਾਪੂ ਜੀ,
ਲਾਈਕ ਛੱਡੋ,
ਬਾਪੂ ਜੀ,
ਵੱਧ ਤੋਂ ਵੱਧ ਲਾਈਕ ਕਰੋ ਜੀ।
ਬਾਪੂ ਜੀ ਹਾਂਜੀ, ਦੇਗ ਛਕ ਕੇ ਬੈਠੇ ਅੱਜ।
ਮੈਂ ਡਰ ਗਈ, ਮੈਂ ਡਰ ਗਿਆ।
ਅੱਜ ਦਸਵੀਂ ਦੀ ਸੀ, ਅੱਜ ਦੇਸੀ ਘੀ ਦੀ ਦੇਗ ਬਣਾਈ ਸੀ ਜੀ।
ਹਾਂ,
ਹਾਂ,
ਮੈਂ ਡਰ ਗਈ, ਪਾਪਾ ਡਰ ਗਿਆ। ਪਾਪਾ, ਕਿਸੇ ਨੇ ਕਹਿਣਾ ਨਹੀਂ ਹੈਗਾ।
ਓਕੇ ਓਕੇ ਜੀ, ਓਕੇ ਦੀਪ ਰਾਏ ਜੀ।
ਸੰਡੇ ਨੂੰ ਮੈਨੂੰ ਚਾਅ ਚੜ ਜਾਂਦਾ ਏ ਕਿ ਛਿੰਦਾ ਸ਼ਹੀਦਾ ਸ਼ਹੀਦਾਂ ਦੇ ਜਾਣਾ ਹੈ। ਓਕੇ ਓਕੇ, ਸੌਰੀ, ਸ਼ਹੀਦਾਂ ਦੇ ਜਾਣਾ ਹੈ। ਹਾਂਜੀ ਹਾਂਜੀ।
ਪਾਪਾ।
ਆਹ ਚੀ ਚੀਮਾ ਜੀ, ਪਾਕਿਸਤਾਨ ਵਾਲਿਓ ਸਲਾਮ ਵੱਲੋਂ ਸਲਾਮ।
ਵੱਲੋਂ ਸਲਾਮ।
ਪੰਜਾਬ ਗੁੰਨੂ ਸਲਾਮ ਜੀ ਦਾ
ਅੱਛਾ, ਸਲਾਮ ਜੀ, ਸਲਾਮ, ਅਸਲਾ ਵਾਲੇਕੁਮ ਸਲਾਮ। ਅਕਾਲ
ਸਿਕੰਦਰ ਸਿੰਘ ਚਹਿਲ ਖੀਵਾ।
ਬਾਈ ਗੁੰਨੂ ਨੇ
ਅਕਾਲ ਅਕਾਲ, ਹੈਲੋ ਅਕਾਲ।
ਅਕਾਲ ਜੀ, ਅਕਾਲ। ਹੈਲੋ ਹੈਲੋ ਹੈਲੋ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਮੈਂ ਗਿਆ ਲੱਡੂ ਵਾਲਾ।
ਭੈਣ ਕਿਵੇਂ ਹੋ ਭੈਣੇ? ਘਰ ਪਰਿਵਾਰ ਸਭ ਠੀਕ ਜੀ ਭੈਣ? ਹਾਂਜੀ।
ਵਾਹਿਗੁਰੂ ਵਾਹਿਗੁਰੂ, ਖੁਸ਼ ਰੱਖੇ। ਗੁਰਦੀਪ ਸਿੰਘ ਜੀ, ਰੋਪੜ ਜੀ, ਰੋਪੜ, ਜ਼ਿਲ੍ਹਾ ਰੋਪੜ ਆਪਣਾ।
ਰੋਪੜ ਤੋਂ ਜੀ।
ਗਾਰਡਨ ਕਨੋਲੀ।
ਲੱਗਦਾ ਜਵਾਕ ਨੇ ਭੁੱਕੀ ਖਾ ਲਈ।
ਗੁਰਪ੍ਰੀਤ ਸਿੰਘ ਜੀ, I respect your.
ਲੱਗਦਾ ਜਵਾਕ ਨੇ ਭੁੱਕੀ ਖਾ ਲਈ ਭੁਲੇਖੇ ਨਾਲ। ਐਨੇ ਗਾਲੀ ਵੀ ਐਨੇ ਐਨੇ ਛੋਟੜੀ ਨੇ ਉਧਰ ਨੂੰ ਮੂੰਹ ਕਰਕੇ ਕਰਦਾ ਜੀ, ਉਧਰ ਨੂੰ ਮੂੰਹ ਕਰਕੇ ਕਰ।
Saurav Kumar Singh ਦੇ ਤੁਹਾਡਾ ਰੋਪੜ।
ਛੋੜੋ।
ਪਰਮਾਤਮਾ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹੋ ਹੋਰ ਹਰ ਮਨੋਕਾਮਨਾਵਾਂ ਪੂਰੀਆਂ ਕਰੇ ਵਾਹਿਗੁਰੂ ਭੈਣੇ।
ਕੁਛ ਨਹੀਂ ਕਹਿਣਾ, ਖੇਡੀ ਜਾ ਤੂੰ।
ਹਾਂਜੀ, ਵਾਹਿਗੁਰੂ ਤੁਹਾਨੂੰ ਹਰ ਖੁਸ਼ੀਆਂ ਦੇਵੇ ਭੈਣੇ।
ਹਾਂਜੀ ਹਾਂਜੀ ਹਾਂਜੀ
ਸੰਜੂ ਸੇਟੀ ਆ ਆਨਾ।
Thank you ਜੀ। I am respect you ਭੈਣ, ਹਮ ਆਪਕੀ ਬਹੁਤ ਰਿਸਪੈਕਟ
ये हमारे घर है।
ਹਾਂਜੀ ਹਾਂਜੀ ਭਾਈ, ਬੱਚੇ ਆ ਤਾਂ ਰੌਲਾ ਪਾਉਂਗੇ ਜੀ।
ਕਰਤੇ हैं।
ਹੈਲੋ ਹੈਲੋ, ਹਾਏ ਹਾਏ, ਹਾਂਜੀ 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 ਹਾਂਜੀ।
ਤੁਹਾਡੇ ਲਿਖ ਤੇ
ਦੀਪ ਰਾਏ ਸਾਹਿਬ।
ਚਲੋ ਜੀ, ਕਰੋ ਇੰਜੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲ ਤੁਸੀਂ ਕਿੱਥੇ ਚੱਲੇ ਬਈ? ਸੋਨੀ ਰਾਮਗੜੀਆ ਹੀ ਪੁੱਛੋ।
ਉਹ ਬਾਈ ਨਹੀਂ ਜਾਣਾ ਸੋਨੀ ਰਾਮਗੜੀਆ ਜੀ, ਤੁਹਾਡੇ ਬਿਨਾਂ ਤਾਂ ਰੌਣਕਾਂ ਨਹੀਂ ਲੱਗਣੀਆਂ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਭੈਣ? ਰੋਪੜ ਤੋਂ ਜੀ। ਭਾਈ ਬੱਚਿਆਂ ਨੇ ਬਹੁਤ ਰੌਲਾ ਪਾਇਆ। ਹਾਂਜੀ।
ਹਾਂਜੀ ਹਾਂਜੀ।
ਉਹ ਤੁਸੀਂ ਕੀਤਾ ਕਿ ਨਹੀਂ? ਆਵਾਜ਼ ਨਹੀਂ ਆਣੀ ਚਾਹੀਦੀ। ਸ਼ਾਂਤ ਹੋ ਜਾਓ,
ਉਹ
ਮੈਂ ਵੀ ਚੁੱਪ।
ਸਾਇਲੈਂਟ ਹੋ ਜਾਓ, ਸਾਇਲੈਂਟ।
ਕਿਹਨੂੰ ਕਹਿ ਰਹੀ ਹੈ?
ਬੱਚਿਆਂ ਨੂੰ ਕਹਿ ਰਹੀ ਆ ਮੈਂ, ਚੁੱਪ ਕਰ ਜਾਓ।
ਅੱਛਾ,
ਮੈਂ
ਯਕਦਮ।
ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਦੇਖਣੀ ਦੇਖਣੀ।
ਉਹ ਬਸ, ਉਹ ਬਸ,
ਯਾਰ ਜਵਾਕਾਂ ਨੂੰ ਚੱਕ ਤਾਂ ਦਿਓ।
ਉਹ ਬਸ,
ਸੋਹਣੀ ਜੀ ਭੁੰਡੀ।
ਬਾਈ ਰੌਣਕਾਂ ਵੀ ਜਵਾਕਾਂ ਨਾਲ ਨੇ। ਉਹ ਕਹਿੰਦੇ ਰੌਣਕਾਂ ਵੀ ਜਵਾਕਾਂ ਨਾਲ ਹੀ
ਓਏ ਜੋਬਨ,
क्या?
ਨੇ।
ਰੌਲਾ ਨਹੀਂ ਪਾਉਣਾ ਪੁੱਤ।
ਇਹ ਤਾਂ ਗਿਰ ਜਾਣਾ ਤਾਂ।
ਲੈ।
आई
ਬਹਿਓ ਪੁੱਤ, ਬਹਿਓ ਟਿਕ ਕੇ ਗੱਲਾਂ ਕਰੋ ਯਾਰ, ਗੱਲਾਂ ਕਰੋ। ਉਹ ਦੇਖੋ।
ਭੜਕੀ ਲਾਲ ਟੋਪੀ ਵਾਲੀ ਦੀਦੀ, ਹਾ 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 ਹਾ, ਲਾਲ ਟੋਪੀ ਵਾਲੀ ਦੀਦੀ ਭੜਕੀ।
ਗੱਬਰ ਸਿੰਘ ਜ਼ਿਆਦਾ ਬਣਦਾ।
ਹਾਂ, ਭੜਕ ਗਈ।
ਕਿ ਹੁਣ ਚਾਹ ਦਾ ਅਸਰ ਹੋ ਗਿਆ, ਅੱਧੇ ਵਾਲੀ ਚਾਹ ਦਾ ਅਸਰ ਹੋ ਗਿਆ।
ਬਾਏ ਜੀ, ਬਾਏ। ਸਾਇਲੈਂਟ ਸਾਰੇ।
ਸਾਇਲੈਂਟ ਸਾਰੇ ਚੁੱਪ, ਆਰਡਰ ਆ ਗਿਆ ਹਾਈ ਕੋਰਟ ਦਾ।
ਆਰਡਰ ਆ ਗਿਆ ਦੀਪ ਰਾਏ ਜੀ, ਆਰਡਰ ਆ ਗਿਆ।
ਹਾਈ ਕੋਰਟ ਦਾ ਨਹੀਂ ਜੀ, ਲਾਲ ਕੋਰਟ।
ਮੇਰਾ ਤਾਂ ਗਿਆ।
ਹਾਈ ਕੋਰਟ ਦਾ ਆਰਡਰ ਆ ਗਿਆ ਵੀ ਚੁੱਪ ਕਰ ਜਾਓ ਸਾਰੇ, ਸਾਇਲੈਂਟ ਹੋ ਜਾਓ।
ਕਿ ਆਦੇ ਵਾਲੀ
ਸਾਇਲੈਂਟ
ਉਹ ਇੱਕ ਤਾਂ ਖੂੰਜੇ 'ਚ ਲਾ ਕੇ ਬਿਠਾ ਲਿਆ ਵਾ।
ਚਾਹ ਦਾ ਅਸਰ ਹੋ ਗਿਆ।
ਕਿੱਥੇ? ਇਹ ਤਾਂ ਦੇਖਿਆ ਨਹੀਂ ਤਾਂ। ਮਿਲੋ ਜੀ, ਸਾਡਾ ਇੱਕ ਬੰਦਾ ਹੋਰ ਆ, ਉਹ ਬੈਠਾ।
ਸੱਸ ਵੀ
ਹੈਲੋ ਬਾਈ, ਕਿਵੇਂ ਹੋ? ਵਧੀਆ ਜੀ, ਵਧੀਆ ਬਾਈ, ਵਧੀਆ ਜੀ, ਤੁਸੀਂ ਸੁਣਾਓ?
ਚੰਗਾ ਜੀ, ਕਰੋ ਇੰਜੋਏ। ਆ ਫੇਰ ਚੱਲੇ ਸੋਨੀ ਰਾਮਗੜੀਆ ਭਾਈ, ਨਾ ਜਾਈ ਭਾਈ।
ਉਹ ਨਾ ਯਾਰ ਵੀਰੇ, ਆਏ ਨਾ ਕਰ, ਤੇਰੇ ਕਰਕੇ ਤਾਂ ਲਾਈਵ ਹੋਏ ਆ ਅਸੀਂ।
ਇੱਧਰ ਆਵਾਜ਼ ਨਾ ਕਰਦੀ ਕੋਈ।
ਅਸੀਂ ਆੜੀ ਟੁੱਕ ਕਰ ਦੇਣੀ ਫਿਰ, ਕਹਿੰਦੇ ਆੜੀ ਟੁੱਕ ਕਰ ਦੇਣੀ ਫਿਰ ਅਸੀਂ।
ਹਾਂ, ਕੱਟੀ ਕਰ ਦੇਣੀ ਅਸੀਂ।
ਹੈਲੋ ਬਾਈ, ਕਿਵੇਂ ਹੋ?
ਵਧੀਆ ਜੀ, ਵਧੀਆ। ਰਾਮ
ਰਮਨ।
ਰਮਨ।
ਰਾਮ ਸੰਗ।
ਰਾਮ ਸਿੰਘ ਜੀ, ਵਧੀਆ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਕਿੱਥੋਂ ਬੋਲ ਰਹੇ ਹੋ ਬਾਈ?
ਪੰਜਾਬ ਟੈਕਨੀਕਲ।
ਪੀੜੀ।
ਬਾਈ ਸਾਰੇ ਕਿੱਥੋਂ ਬੋਲ ਰਹੇ ਹੋ ਜੀ?
ਰੋਪੜ ਤੋਂ ਜੀ, ਰੋਪੜ ਤੋਂ, ਰੋਪੜ ਤੋਂ।
ਰੋਪੜ ਤੋਂ ਜੀ।
ਇਹ ਬੰਦੇ ਦਾ ਚਲਾਨ
ਬੋਲੋ।
ਲੱਭਣਾ ਗਿਆ ਨਹੀਂ ਲੱਗਿਆ।
ਕੱਟਿਆ ਗਿਆ ਤਾਂ ਹੀ ਖੁੰਝੇ ਲੱਗਿਆ ਆ।
ਹਾਂ, ਉਹ ਬਾਈ ਦਾ ਉਹਦਾ ਚਲਾਨ ਕੱਟ ਕਰ।
ਕਿਹੜੇ ਬੰਦੇ ਦਾ ਚਲਾਨ ਕੱਟਿਆ ਗਿਆ? ਅੱਛਾ,
ਓ ਯਾਰ, ਮੇਰੀ ਗੱਲ ਸੁਣੋ, ਇੰਨਾ ਗਾਜਰਾਂ ਨਾ ਵੇਚੋ, ਕੱਲਾ ਕੱਲਾ ਜਣਾ ਬੋਲੋ,
ਹਾਂ, ਇੱਕ ਬੋਲੋ।
ਹਾਂ,
ਰੌਲਾ ਨਹੀਂ ਪਾਈਦਾ ਹੁੰਦਾ ਪੁੱਤ।
ਉਹ
ਸਤਿ ਸ਼੍ਰੀ ਅਕਾਲ
ਆ ਵੇਚਦੇ
ਸੁੱਚ ਬੰਦ ਕਰ।
ਬਾਕੀ ਜੀ।
ਗਾਜਰਾਂ।
ਸਤਿ ਸ੍ਰੀ ਅਕਾਲ ਜੀ ਬੋਲੋ। ਉਹ ਸੁੱਚ ਬੰਦ ਕਰ।
ਬੰਦ ਕਰ।
ਬਾਈ ਜੀ ਰਿਆਜ਼ ਕਰਨਾ ਹੈ, ਸੋਨੀ ਰਾਮਗੜੀਆ ਨੇ ਰਿਆਜ਼ ਕਰਨਾ ਹੈ।
ਕੰਬਲ ਲੱਗਿਆ ਜੀ। ਰਿਆਜ਼ ਕਰਨਾ।